ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਜੋ ਬਾਬਿਓ, ਕਰਦੇ ਆ ਇਹਦੀ ਵੀਡੀਓ ਸ਼ੁਰੂ। ਤੇ ਵੀਡੀਓ ਸ਼ੁਰੂ 'ਚ ਕੀ ਕਰਨਾ, ਪਹਿਲਾਂ ਬੱਚੇ ਛੱਡੀਏ, ਠੀਕ ਆ। ਇੱਧਰੋਂ ਜਿਹੜੇ ਤਿੰਨ ਬੱਚੇ ਆ, ਉਹਨਾਂ ਨੂੰ ਵੀ ਕੱਢੀਏ, ਉਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦੇਣਾ, ਟੈਟਰਾਸਾਈਕਲਿਨ ਦਾ। ਇੱਕ ਦੋ ਦਿਨ ਜਿਹੜੇ ਉਹ ਫਿੰਸਣੀਆਂ ਫੂੰਸਣੀਆਂ ਹੁੰਦੀਆਂ, ਉਹਨਾਂ ਨਾਲ ਸੁੱਕ ਜਾਂਦਾ ਬਾਈ, ਦੋ ਤਿੰਨ ਦਿਨ ਦੇ ਦਿਓ, ਸੁੱਕ ਜਾਂਦਾ। ਧੁੱਪ ਬਾਹਲੀ ਬਾਈ, ਅੱਖਾਂ ਵੀ ਨਹੀਂ ਖੁੱਲ੍ਹਦੀਆਂ ਅੱਜ, ਹਨਾ। ਤੇ ਮੈਂ ਇੱਕ ਕਲਿੱਪ ਲਾਉਂਗਾ ਅੱਜ ਤੋਂ ਬਾਅਦ। ਬਾਈ ਬਿੱਲੀ ਆਈ ਉੱਤੇ ਰਾਤੀ ਫਿਰ ਦੁਬਾਰਾ, ਠੀਕ ਆ। ਚੰਗੀ ਭਲੀ ਆ, ਪਤਾ ਨਹੀਂ ਕਿੱਥੋਂ ਆ ਗਈ, ਜੰਗਲੀ ਜੁੰਗਲੀ ਲੱਗਦੀ, ਬਿੱਲਾ ਆ ਮਤਲਬ ਕਿੱਡਾ ਤਗੜਾ ਮਤਲਬ, ਹਨਾ। ਤੇ ਕਾਲੇ ਚਿੱਟੇ ਜਿਹੇ ਰੰਗ ਦਾ ਜਿਹੜਾ ਡੱਬੀਆਂ ਜਿਹਾ ਹੁੰਦਾ। ਤੇ ਉਹ ਬਾਈ ਸਾਰਾ ਇੱਥੋਂ ਕੀਤਾ ਕਵਰ ਕੁਵਰ ਅਸੀਂ, ਹਰਵਿੰਦਰ ਵੀ ਨਾਲ, ਤੇ ਗੁਰਬਾਜ ਨੂੰ ਉੱਪਰ ਚਾੜ੍ਹਤਾ। ਰਾਤ ਸ਼ਾਮ ਦਾ, ਕੱਲ੍ਹ ਦਾ ਸ਼ਾਮਾਂ ਦਾ ਟਾਈਮ ਸੀ। ਉਹ ਪਤਾ ਨਹੀਂ ਬਾਈ ਕਿੱਥੇ ਗਈ, ਕਿੱਥੋਂ ਉਤਰੀ, ਏਡੀਆਂ ਉੱਚੀਆਂ ਕੰਧਾਂ ਆ, ਠੀਕ ਆ। ਬਾਕੀ ਇਹਨੂੰ ਸੱਟ ਸੁੱਟ ਵੀ ਨਹੀਂ ਲੱਗਦੀ ਹੁੰਦੀ, ਹੋ ਸਕਦਾ ਵੀ ਉੱਤੋਂ ਹੀ ਛਾਲ ਮਾਰਤੀ ਹੋਵੇ ਥੱਲੇ, ਹਨਾ, ਕਹਿ ਨਹੀਂ ਸਕਦੇ, ਜੰਗਲੀ ਸੀਗਾ। ਹੈ ਨੋਰਮਲ ਬਿੱਲੀ ਜਿਹੜੀ ਹੁੰਦੀ ਆਪਣੇ ਆਮ ਇੱਦਾਂ ਘਰਾਂ ਘੁਰਾਂ ਹੀ ਪਾਲਤੂ ਹੁੰਦੀ, ਉਹ ਤਾਂ ਨਹੀਂ ਮਾਰਦੀਆਂ ਬਾਈ ਏਡੀ ਉੱਚੀ ਛਾਲ। ਤੇ ਜੰਗਲੀ ਹੋਣਾ ਮੇਰੇ ਹਿਸਾਬ ਨਾਲ, ਉਹਨੇ ਛਾਲ ਮਾਰੀ ਬਾਈ, ਪਤਾ ਨਹੀਂ ਇੱਧਰੋਂ ਇੱਧਰੋਂ ਆ। ਘੱਟੋ ਘੱਟ ਵੀ ਬਾਈ ਆਪਣੀ 11, 11.5 ਫੁੱਟ ਤੇ ਥੱਲੜਲਾ ਲੈਂਟਰ ਆ, ਠੀਕ ਆ, ਤੇ 11, 11.5 ਤੇ ਥੱਲੜਲਾ ਤੇ 11 ਤੇ ਉੱਪਰਲਾ ਲੈਂਟਰ ਆ, ਠੀਕ ਆ। ਫਿਰ 3 ਕਿ 4 ਫੁੱਟ ਦੀ ਥੱਲੇ, ਉਹ 4-5 ਫੁੱਟ ਦੀ ਜਿਹੜੀ ਉਚਾਈ ਆ ਥੱਲੇ, ਜਿਹੜੀ ਆਪਾਂ ਉਹ ਕੁਰਸੀ ਰੱਖੀ ਦੀ ਘਰ ਦੀ, ਹਨਾ, ਤੇ ਆ 3-4 ਫੁੱਟ ਦਾ ਬਨੇਰਾ ਬਾਈ, ਠੀਕ ਆ। ਇੱਥੋਂ ਛਾਲ ਮਾਰੀ ਤੇ ਹਿਸਾਬ ਲਾ ਲਓ ਵੀ ਕਿੰਨਾ ਬਣ ਗਿਆ ਥੱਲੇ, ਠੀਕ ਆ। 25, 26 ਕਿਲੋ, 26 ਫੁੱਟ ਦਾ ਬਣ ਜਾਂਦਾ। ਤੇ ਉੱਤੋਂ ਛਾਲ ਮਾਰ ਕੇ ਬਈ ਭੱਜ ਗਿਆ, ਪਤਾ ਨਹੀਂ ਲੱਗਾ ਕਿੱਥੇ ਗਿਆ ਕਿੱਥੇ ਨਹੀਂ, ਹਨਾ। ਤੇ ਆਜੋ ਬਾਕੀ ਦੀ ਬਾਈ ਬਾਅਦ ਚ ਗੱਲਾਂ ਬਾਤਾਂ ਕਰਦੇ, ਤੇ ਬੱਚੇ ਛੱਡੀਏ ਪਹਿਲਾਂ, ਤੇ ਉਹ ਜਾਲੀ ਜਿਹੀ ਪਾਈ ਸੀ ਉਹ ਵੀ ਚੱਕ ਦਈਏ, ਤੇ ਬੱਚੇ ਛੱਡ ਕੇ ਫਿਰ ਮਿਲਦੇ ਆਂ। ਆਜੋ ਫਿਰ ਬੱਚੇ ਛੱਡੀਏ, ਮਿਲਣਾ ਕੀ ਨਾਲੇ ਹੀ। ਲੋ ਜੀ ਬਾਬਿਓ, ਬਿੱਲੀ ਆ ਗਈ ਉੱਤੇ ਕਾਬੂ, ਠੀਕ ਆ। ਗੁਰਬਾਜ ਖੜਾ ਰਹਿ, ਡਰ ਨਾ ਤੂੰ। ਉਧਰੋਂ ਹੀ ਡਰਾ, ਉਧਰੋਂ ਦੀ।
ਕਿੱਥੇ?
ਉਧਰੋਂ ਹੀ ਡਰਾ। ਓਏ ਉਧਰੋਂ ਦੀ ਯਾਰ।
ਪਿੱਛੇ ਆ।
ਆਹੋ। ਲੈ ਬਾਬਿਓ, ਮੈਂ ਮੂਹਰੇ ਖੜਾ, ਬਿੱਲੀ ਮੈਂ ਜਾਣ ਨਹੀਂ ਦਿੰਦਾ ਅੱਜ। ਆ ਗਈ ਤਾਂ। ਇਹਨੇ ਉਦਾਂ ਹਟਣਾ ਨਹੀਂ ਹੁਣ।
ਉਧਰੋਂ ਆਂਦੀ ਆ।
ਕਿੱਧਰੋਂ?
ਇੱਧਰੋਂ ਆਂਦੀ ਆ, ਇੱਧਰ, ਇੱਧਰ ਆ।
ਬਿੱਲੀ ਆ ਬਾਬੇ ਹੁਣ ਕਿੱਧਰ ਗਈ?
ਆਈ?
ਨਹੀਂ।
ਤੁਹਾਨੂੰ ਭੁਲੇਖਾ ਲੱਗਾ।
ਉਹ ਮੂਹਰੇ ਦੇਖ ਕੇ ਆ, ਮੂਹਰੇ।
ਹੈਗੀ ਹੈ ਬਾਬੇ ਬਿੱਲੀ। ਤੇ ਉਹ ਗੁਰਬਾਜ਼ ਦੇ ਕੀ ਹੋਇਆ ਤੈਨੂੰ? ਹੈ ਨਹੀਂ? ਉਹ ਨਾ ਨਾ, ਮੈਂ ਦੇਖੀ ਆ ਇੱਕ ਮਿੰਟ ਬਾਬਿਓ, ਦੇਖ ਕੇ ਫਿਰ ਕਰਦੇ ਆ। ਬਾਬਿਓ, ਆਹ ਡੰਡੇ ਵਾਲੇ ਦਾ ਬਹੁਤ ਚਿੱਬ ਕੱਢਦਾ ਬਈ ਆਹ ਜਿਹੜਾ ਬੱਚਾ। ਇਹਨੂੰ ਹੋਰ ਚਾਰ ਕਡਾਰਾ ਕਰਾ ਕੇ ਫਿਰ ਇਹਨਾਂ ਨੂੰ ਰੋਕ ਹੀ ਲੈਣਾ। ਉੜਦੇ ਨੀਵੇਂ ਨੀਵੇਂ ਹੀ ਆ, ਠੀਕ ਆ। ਇੱਕ ਜਿਹੜਾ ਬੜਲੇ ਵਾਲੀ ਦਾ ਦਾਦੀ ਦਾ ਪੋਤਾ, ਇੱਕ ਉਹ ਉੜਦਾ ਪਿਆ ਬਾਈ, ਤੇ ਇੱਕ ਬਾਈ ਆਪਣਾ ਆਹ ਉੜਦਾ ਡੰਡਿਆਂ ਵਾਲੇ ਦਾ। ਇਹਦਾ ਬਾਹਲੇ ਚਿੱਬ ਕੱਢਦਾ ਬਈ। ਟਾਵਰ ਕਿ ਜਿੰਨਾ ਉੱਚਾ ਜਾਂਦਾ ਆ, ਇਹ ਜਾਂਦੇ ਵੀ ਇੰਨਾ ਹੀ ਆ ਬਾਈ, ਇਦੋਂ ਉੱਚੇ ਨਹੀਂ ਜਾਂਦੇ ਇਹ। ਬਾਹਰ ਵੀ ਜਿੱਦਾਂ ਬਾਜੀ ਤੇ ਵੀ ਛੱਡੀਏ ਨਾ, ਸਾਰੇ Kabutar ਐਨ ਬਿੰਦੀ, ਜਦੋਂ ਆਪਾਂ ਤੁਹਾਨੂੰ ਦੱਸਿਆ ਵੀ ਚੱਕਰੀ ਮਾਰਦੇ ਆ 12-1 ਵਜੇ ਹਨਾ ਫੁੱਲ, ਇਹ ਉਦੋਂ ਵੀ ਬਾਈ Kabutar ਜਾਂਦੇ ਆ, ਮਿੰਟੋ ਮਿੰਟ ਹੀ ਥੱਲੇ ਆ ਜਾਂਦੇ ਸਾਰਿਆਂ ਨੂੰ ਪਹਿਲਾਂ ਆਹ ਵਾਲੇ Kabutar ਆਪਣੇ। ਚਲੋ ਬਾਬੇ, ਇੱਧਰ ਦੋ ਹੀ Kabutar ਆ ਤੇ ਤਿੰਨ ਬੱਚੇ ਆ ਹਨਾ, ਤੇ ਉਹ ਵੀ ਰਾਜੀ ਹੁੰਦੇ ਇੱਕ ਦੋ ਦਿਨਾਂ ਤੱਕ ਤੇ ਚੱਕ ਲਈਏ ਇੱਧਰੋਂ। ਤੇ ਇਹਨਾਂ ਨੂੰ ਟੈਰਾਮਾਈਸਿਨ ਦਾ ਪਾਊਡਰ ਦੇਣਾ ਤੇ ਬੱਚੇ ਮੈਂ ਬਿਠਾਏ ਹੋਏ, ਠੀਕ ਆ। ਤੇ ਕਰੀਏ ਕੰਮ ਕਾਰ ਸ਼ੁਰੂ ਬਾਈ। ਅੱਜ ਬਹੁਤ ਰੈਸਟ ਹੀ ਕਰ ਲਈ ਤੇ ਟਾਈਮ ਵੀ ਮੇਰੇ ਹਿਸਾਬ ਨਾਲ 11, 11:30, 12 ਦਾ ਹੋ ਗਿਆ ਹੋਊਗਾ। ਤੇ ਆ ਪਿੱਛੋਂ ਬੰਦ ਕੀਤੇ ਸੀ ਰਾਤੀ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਵਾ ਠੰਡੀ ਆਉਣ ਦਾ, ਜਿੱਦਾਂ ਹੁਣ ਆਪਾਂ ਕਰੀਦਾ ਬੰਦ ਵੀ ਹਵਾ ਆਉਂਦੀ ਪਿੱਛੋਂ ਹੀ, ਮਤਲਬ ਆਹ ਜਿਹੜੇ ਰੋਸ਼ਨਦਾਨੀ ਆ, ਹੋਰ ਨਹੀਂ ਖੁੱਡਾ ਢੱਕੀਦਾ ਆਪਾਂ, ਨਾ ਹੀ ਢੱਕਣਾ ਸਾਰਾ ਸਿਆਲ, ਤੇ ਐਦਾਂ ਹੀ ਰਹਿਣਗੇ ਬਾਈ ਖੁੱਲੇ ਹੀ, ਬਸ ਬਾਹਰੋਂ ਬੰਦ ਕਰਨਾ ਵੀ ਇੱਧਰੋਂ ਠੰਡੀ ਹਵਾ ਨਾ ਆਵੇ, ਉਹ ਵੀ ਖੱਤਿਆਂ ਲਓ ਹਨਾ, ਜਿਹੜੀ ਇੱਧਰੋਂ ਠੰਡੀ ਹਵਾ ਆਉਣੀ ਉਹਨੇ ਮਾਰਨਾ ਰਾਤ ਨੂੰ ਬਾਈ। ਤੇ ਹੁਣ ਵੀ ਆ ਬੰਦ ਵੀ ਆ ਨਾ, ਫੇਰ ਵੀ ਇੱਧਰਲੀ ਸਾਈਡ ਤੋਂ ਮਾੜੀ ਮਾੜੀ ਸਾਈਡਾਂ ਤੋਂ ਪੂਰਾ ਨਹੀਂ ਬੰਦ ਕਰਦਾ ਮੈਂ, ਸਿਰਫ ਥੱਲੇ ਪਿੰਨ ਲਾਈ ਦੀ ਇੱਕ ਇੱਕ ਸਾਈਡਾਂ ਖੁੱਲੀਆਂ ਹੀ ਆ, ਮਤਲਬ ਹਵਾ ਆਉਂਦੀ ਉੱਧਰੋਂ ਦੀ, ਠੰਡੀ ਹਵਾ ਆਉਣ ਡਈ ਇੱਧਰੋਂ, ਤੇ ਇਹ ਮਾਰ ਕਰਦੀ ਹੁੰਦੀ ਬਾਈ। ਤੇ ਪਰ ਜਦੋਂ ਧੁੱਪ ਚੜੀ ਆ, ਮਾੜੀ ਮੋਟੀ ਧੁੱਪ ਅੰਦਰ ਪੈ ਜੇ ਤੇ ਇੱਧਰੋਂ ਦੀ ਧੁੱਪ ਆਉਣ ਲੱਗ ਪਈ ਹੈ ਨਾ, ਇੱਧਰੋਂ ਖੋਲ ਦਿੰਨੇ ਆ। ਤੇ ਇਹਨਾਂ 'ਚ ਵੀ ਹੁਣ ਬਈ ਆਪਣੇ ਜੋੜੇ ਲਾਉਣ ਵਾਲੇ ਜਿਹੜੇ ਰਹਿੰਦੇ ਆ, ਮੋਟੂ ਰਹਿੰਦਾ, ਠੀਕ ਆ, ਮੋਟੂ ਦਾ ਭਾਈ ਰਹਿੰਦਾ, ਆਹ ਲਾਲ ਚੀਨਾ Kabutar ਰਹਿੰਦਾ, ਆਹ ਰਹਿੰਦਾ ਆਪਣਾ ਘੁੱਗੀ ਰੰਗਾ ਜਿਹਾ, ਠੀਕ ਆ। ਉੱਦਾਂ ਇਹਦੇ ਮਾਂ ਪਿਓ ਆਪਣੇ ਕੋਲ ਹੈਗੇ ਆ, ਛੱਡ ਵੀ ਸਕਦੇ ਆ, ਪਰ ਲਾਵਾਂਗੇ ਹੀ ਆਪਾਂ, ਠੀਕ ਆ। ਇਹਦੇ ਵੀ ਮਾਂ ਪਿਓ ਹੈਗੇ ਬਾਈ, ਜੋੜਾ ਲਾਉਣਾ, ਮਾਦੀ ਵਿੰਗੀ ਹੋਈ ਸੀਗੀ, ਮੈਂ ਕੇਅਰ ਜੀ ਨਹੀਂ, ਮੈਂ ਚਲੋ ਬਾਅਦ ਚੋਂ ਕਰ ਲਾਂਗੇ। ਇਹ ਹੋ ਜਾਂਦੇ ਬਾਈ ਵਿੰਗਿਆਂ ਦਾ ਕੋਈ ਏਡਾ ਨਹੀਂ, ਵੈਰੀ ਬੰਦਾ ਟੈਰਾਮਾਈਸਿਨ ਦਾ ਟੀਕਾ ਲਾਈ ਚਲੋ 3-4 ਦਿਨ ਲਗਾਤਾਰ ਬਾਈ, ਠੀਕ ਹੈ, ਇੱਕ ਦਿਨ ਛੱਡ ਕੇ, ਮਤਲਬ ਹਫ਼ਤੇ 'ਚ ਤਿੰਨ ਕੁ ਟੀਕੇ ਲਾ ਦਿਓ, ਜਿੰਨੀ ਮਰਜ਼ੀ Kabutar ਪੁਰਾਣਾ ਹੋਵੇ ਧੋਣ ਮਰੋੜ ਦਾ ਸੈੱਟ ਹੋ ਜਾਂਦਾ ਬਾਈ। ਜੇ ਜ਼ਿਆਦਾ ਪੁਰਾਣਾ ਹੋਵੇ, ਸਾਲ 2 ਸਾਲ 3 ਸਾਲ ਹੋ ਗਏ ਨਾ, ਉਹ ਥੋੜੇ ਦਿਨ ਲੈ ਜਾਣਾ, ਉਹ ਤਾਂ ਚਲੋ 2-3 ਮਹੀਨੇ ਲੈ ਜਾਊਗਾ, ਠੀਕ ਆ, ਠੀਕ ਹੋਣ 'ਚ। ਜਿਹੜਾ ਬਾਈ ਮਹੀਨਾ 2 ਮਹੀਨੇ 3 ਮਹੀਨੇ 4 ਮਹੀਨੇ ਸਾਲ ਦੇ ਅੰਦਰ ਅੰਦਰ ਆ, ਉਹ ਬਾਈ ਮਹੀਨੇ ਖੰਡ ਦੇ ਵਿੱਚ ਸਹੀ ਹੋ ਜਾਂਦਾ, ਠੀਕ ਆ। ਟੀਕੇ ਲਾਵਾਂਗੇ, 4-5 ਟੀਕੇ ਲਾਉਣੇ ਬਾਈ, ਉਹਨਾਂ ਨਾਲ ਹੀ ਸੈੱਟ ਹੋ ਜਾਣੀ ਕਬੂਤਰੀ, ਸਿੱਧੀ ਹੋ ਜਾਊਗੀ। ਤੇ ਇਹਦੀ ਮਾਂ ਫੇਰ ਜੋੜੇ ਲਾ ਦਾਂਗੇ। ਉੱਦਾਂ ਤਾਂ ਬੱਚੇ ਆਡੇ ਕਰੂਗੀ ਬਾਈ, ਸਿੱਧੇ ਚੁਗਦੀ ਆ ਸਾਰਾ ਕੁਝ, ਉੱਦਾਂ ਜੋ ਲਾਗੇ ਜਾਂਦੇ ਆ ਫੇਰ ਧੋਣ ਥੱਲੇ ਨੂੰ ਘੁਮਾਉਂਦੀ ਹੈ ਨਾ। ਆਹ ਜਿਹੜਾ ਲਾਲ ਚੀਨਾ ਬੈਠਾ ਤੇ ਆਹ ਕਰੀਮਪੁਰ ਵਾਲਾ ਆਪਣਾ ਚੀਨਾ, ਦੋਨੋਂ ਭਾਈ ਆ। ਆਹ ਚੀਨਾ ਤੇ ਆਹ ਲਾਲ ਸਿਰਾ, ਠੀਕ ਆ, ਇਹ ਦੋਨੇ ਭਾਈ ਆ ਬਈ। ਤੇ ਬਾਕੀ ਚਲੋ ਆਜੋ ਛੱਡਦੇ ਆ। ਡੱਬੇ ਦਾ ਭਰਾ ਵੀ ਪਿਆ ਆਪਣੇ ਕੋਲ, ਤਿੰਨ ਬੱਚੇ ਪਏ। ਚਲੋ ਡੱਬੇ ਦਾ ਜੇ ਪਿਓ ਮਰ ਗਿਆ ਨਾ, ਤਿੰਨ ਬੱਚੇ ਆਪਣੇ ਕੋਲ ਹੈਗੇ ਆ, ਚਲੋ ਨਸਲ ਤੋਰ ਗਿਆ ਆਪਣੀ ਹਨਾ, ਗਾਂਹ ਦੀ ਗਾਂਹ ਬਣਾਈ ਜਾਂਦੇ ਆ।
ਤੇ ਆ ਇਹਨਾਂ ਨੂੰ ਵੀ ਬਾਈ ਮਲੱਪਾਂ ਦੀ ਦਵਾਈ ਲਾ ਕੇ ਕਬੂਤਰੀਆਂ ਜਿਹੜੀਆਂ ਆਪਾਂ ਚੱਕੀਆਂ ਡੰਡਿਆਂ ਵਾਲੇ ਦੀ ਮਾਂ ਮੂੰਹ ਇੱਧਰੋਂ ਉੱਧਰੋਂ ਹਨਾ, ਇਹਨਾਂ ਨੂੰ ਮਲੱਪਾਂ ਦੀ ਅੱਜ ਲਾਵਾਂਗੇ ਜਾਂ ਕੱਲ੍ਹ ਨੂੰ ਲਾ ਕੇ ਤੇ ਫਿਰ ਬਾਈ ਇਹ ਦੁਬਾਰਾ ਫੇਰ ਜੋੜੇ ਲਾ ਦੇਣੇ ਆਪਾਂ। ਇਹਨਾਂ ਦੇ ਬੱਚੇ ਬਾਈ ਬਣਾਉਣੇ, ਇਹਨਾਂ ਦੇ ਬੱਚੇ ਛੱਡਣੇ ਬਾਈ ਆਪਾਂ 4-5 ਜੋੜਿਆਂ ਦੇ ਐਤਕੀ, ਠੀਕ ਆ। ਬਾਕੀ ਆਲਰੇਡੀ ਆਪਣੇ ਕੋਲ ਬੱਚੇ ਪਏ ਆ ਜੇ ਛੱਡਣੇ ਆ ਜਿਨ੍ਹਾਂ ਦੇ ਬਾਕੀ ਜੋੜਿਆਂ ਦੇ ਹਨਾ, ਵੀ ਇਹਨਾਂ ਜੋੜਿਆਂ ਦੇ ਘੱਟ ਸੀ ਬੱਚੇ, ਇਹ ਬਾਈ ਐਤਕੀ ਬੱਚੇ ਜ਼ਿਆਦਾ ਬਣਾਵਾਂਗੇ। ਇਹਦੀਆਂ ਆਪਾਂ 2 ਝੋਲੀਆਂ ਲੈਣੀਆਂ ਇੱਦਾਂ ਹੀ, ਇੱਕ ਝੋਲੀ ਹੁਣ ਲਵਾਂਗੇ, ਠੀਕ ਆ, ਉਹਦੇ ਆਂਡੇ ਚੱਕ ਦਾਂਗੇ, ਫੇਰ ਇੱਕ ਝੋਲੀ ਇਹ ਆਪ ਕੱਢ ਦੂਗੀ, ਬਹੁਤ ਆ 2 ਝੋਲੀਆਂ ਹਨਾ। ਤੇ ਆਪਣੇ ਕੋਲ 5-4 ਬੱਚੇ ਦੇ ਹੈਗੇ ਵੀ ਆ, 2 ਆਲਰੇਡੀ ਢਾਂਗੀ ਲੱਗੇ ਆ, ਰੱਤੇ ਆਪਣੇ ਕੋਲ ਢਾਂਗੀ ਲੱਗੇ ਨਹੀਂ ਸੀ ਹਨਾ, 2 ਹੋਰ ਪਏ ਉਹ ਵੀ ਨਹੀਂ ਢਾਂਗੀ ਲੱਗੇ ਸੀ, ਉਹਨਾਂ ਚੋਂ ਇੱਕ ਦੇਖ ਲਾਂਗੇ ਜੇ ਆ ਗਈ ਆ ਗਈ, ਨਹੀਂ ਤਾਂ ਫਿਰ ਰੱਬ ਰਾਖਾ ਹੀ ਆ। 4-5 ਬੱਚੇ ਤਾਂ ਚਲੋ ਬਾਜੀ ਇਹਨਾਂ ਦੀ ਛੱਡਾਂਗੇ ਆਪਾਂ, 2 ਝੋਲੀਆਂ ਹੋਰ ਲੈਣੀਆਂ, ਫਿਰ 6 ਬੱਚੇ ਹੋ ਜਾਣੇ, ਬਹੁਤ ਆ ਬਾਈ 6 ਬੱਚੇ। ਤੇ ਹੁਣ ਦੇਖਦੇ ਆ ਬਾਈ ਕਿਹੜਾ ਕਿਹੜਾ Kabutar ਜੋੜੇ ਪੈਣ ਲੱਗ ਪਿਆ। ਇਹਨੇ ਤਾਂ ਅੰਡੇ ਛੱਡਤੇ ਬਾਈ, ਇਹਦਾ ਇਲਾਜ ਕਰੀ ਜਾਣਾ ਹੁਣ ਲਗਾਤਾਰ, ਇਹਨੂੰ ਦਵਾਈ ਦੇਣੀ ਆ, ਠੀਕ ਆ। ਮੈਂ ਤਾਂ ਕਹਿੰਦਾ ਲੇਟ ਛੱਡੂਗਾ, ਜਿੱਦਾਂ ਹੁਣ ਉਹ ਜੋੜੇ ਨੇ ਹਜੇ ਆਪਾਂ ਛੱਡਣੇ ਬੜਲੇ ਵਾਲੀਆਂ ਨੇ। ਆਹ ਤਾਂ ਬਾਈ ਜੋੜਾ ਲੱਗ ਗਿਆ ਡੱਬੇ ਦਾ ਜਿਹੜਾ ਲਾਇਆ ਸੀ ਨਾ, ਇਹ ਬਹਿੰਦੇ ਆ। ਉਹ ਕਬੂਤਰੀ ਉੱਧਰ ਜਾ ਕੇ ਬੈਠੀ, ਉਹਨਾਂ ਲਾਈ ਸੀ ਪਿਛਲੇ ਸਾਲ ਹਨਾ, ਉਹ ਕੰਮ ਖਰਾਬ ਕਰੂਗੀ, ਉਹਨੂੰ ਚੱਕ ਲੈਣਾ। ਆਹ ਸ਼ਾਹ ਦਾ ਜੋੜਾ, ਕਿਉਂਕਿ ਸ਼ਾਹ ਹੈਗਾ ਸੀ ਪੱਠਾ, ਠੀਕ ਆ। ਆਹ ਲੱਗ ਗਿਆ ਬਾਈ ਜੋੜਾ, ਇਹ ਇਕੱਠੇ ਬਹਿੰਦੇ ਪਏ ਆ। ਆਹ ਜੋੜਾ ਚੱਕ ਕੇ 5-7 ਦਿਨ ਇਹਨਾਂ ਨੂੰ ਕੱਲਿਆਂ ਨੂੰ ਰੱਖ ਕੇ ਨਾ ਦੂਜੇ ਖੁੱਡੇ 'ਚ ਜੋੜਾ ਲਾਵਾਂਗੇ ਫਿਰ ਇਹਨਾਂ ਦੋਨਾਂ ਦਾ ਹੀ, ਦੋਨੇ ਹੀ ਛੱਡਾਂਗੇ ਇਹਨਾਂ ਨੂੰ ਇੱਕ ਖੁੱਡੇ ਦੇ ਵਿੱਚ। ਜਿਹੜਾ ਆਪਣਾ ਉੱਧਰ ਖੁੱਡਾ ਖਾਲੀ ਹੋ ਜਾਣਾ ਨਾ, ਆਹ ਨਾਲ ਵਾਲੀਆਂ ਜਿਹੜੀਆਂ ਇੱਧਰ ਮਾਦੀਆਂ ਇਹ ਚੱਕ ਕੇ ਬਾਈ ਆਪਣੀਆਂ ਉੱਧਰ ਚੱਲ ਜਾਣੀਆਂ, ਜਿੱਥੋਂ ਆਪਾਂ ਬੜਦੇ ਬੁੜਦੇ ਵਾਲੇ ਦੇ ਮਾਂ ਪਿਓ ਚੱਕਣੇ ਨਾ, ਉੱਧਰ ਲੈ ਜਾਣੇ ਆ। ਤੇ ਜਿਹੜੀਆਂ ਮਾਦੀਆਂ ਮੁਦੀਆਂ ਸਾਰੀਆਂ ਉੱਧਰ ਲੈ ਜਾਣੀਆਂ। ਤੇ ਇੱਧਰ ਫਿਰ ਬਾਈ ਆਪਾਂ ਜੋੜਾ ਜਿਹੜਾ ਲਾਉਣਾ ਆ, ਉਹ ਇੱਧਰ ਆਹ ਖੁੱਡੇ 'ਚ ਜੋੜਾ ਲਾ ਕੇ ਛੱਡਣਾ। ਆਹ ਵੀ ਕਬੂਤਰੀ ਬਾਈ ਵਿੰਗੀ ਹੋਈ ਸੀ, ਠੀਕ ਆ, ਆਪ ਹੀ ਸਿੱਧੀ ਸੁੱਧੀ ਹੋ ਗਈ। ਇਹਨੂੰ ਕੋਈ ਇੱਕ ਟੀਕਾ ਲਾਇਆ ਇਹਨੂੰ ਮੇਰੇ ਹਿਸਾਬ ਨਾਲ ਵੈਰੀਮਨ ਦਾ ਤੇ ਟੈਰਾਮਾਈਸਿਨ ਦਾ। ਇਹ ਵੀ ਪੂਰੀ ਧੌਣ ਘੁਮਾਉਂਦੀ ਸੀ, ਹਲਕਾ ਜਿਹਾ ਵਿੰਗ ਹੈਗਾ ਵੀ ਆ, ਪਰ ਉੱਡਦੀ ਆ, ਬਹਿੰਦੀ ਆ, ਉੱਪਰ ਚੜ੍ਹਦੀ, ਉੱਪਰ ਸਿਰੇ ਦੇ ਇਹਨੇ ਆਂਡੇ ਦਿੱਤੇ ਆ ਹਨਾ, ਇੱਦਾਂ ਦਾ ਕੋਈ ਸੀਨ ਨਹੀਂ ਹੈਗਾ। ਜਿਹੜੇ ਲਕਵੇ ਦੀ ਬਿਮਾਰੀ ਬਾਈ ਉਹ ਬਹੁਤ ਜਲਦੀ ਸਹੀ ਹੋ ਜਾਂਦੀ ਕਬੂਤਰਾਂ 'ਚ, ਜੋ ਕੋਈ ਜ਼ਿਆਦਾ ਦਿਨ ਨਹੀਂ ਰਹਿੰਦੀ, ਬਸ ਦਾਣਾ ਪਾਣੀ ਖਾਣ ਲੱਗ ਪੈਣ ਤੇ ਪੋਟਾ ਆਪਣਾ ਸੈੱਟ ਕਰ ਜਾਣ ਬਸ, ਫੇਰ ਇੱਦਾਂ ਕੋਈ ਨਹੀਂ, ਉਹ ਸੈੱਟ ਕਰ ਲਓ। ਬਾਕੀ ਲਕਵੇ ਦਾ ਸਿੱਧਾ ਕਰਨਾ ਬਾਈ ਕੋਈ ਵੱਡਾ ਇਲਾਜ ਨਹੀਂ। ਵੈਰੀਵਨ ਦਾ ਟੀਕਾ ਤੇ ਟੈਰਾਮਾਈਸਿਨ ਦਾ ਟੀਕਾ 3-3 ਟੱਕ ਮਿਕਸ ਕਰਕੇ ਬਾਈ ਹਫ਼ਤੇ 'ਚ 3 ਵਾਰੀ ਲਾ ਦਿਓ ਤੇ 2 ਹਫ਼ਤੇ ਲਗਾਤਾਰ ਲਾ ਦਿਓ ਬਾਈ, ਸੈੱਟ ਹੋ ਜਾਂਦਾ। ਪਹਿਲਾਂ ਮਤਲਬ ਇੱਕ ਦਿਨ ਛੱਡ ਕੇ ਲਾਉਣਾ ਆਪਾਂ 3-3 ਟੱਕ, ਬਾਅਦ 'ਚੋਂ ਬਾਈ 2 ਦਿਨ ਛੱਡ ਕੇ ਲਾ ਲਓ, ਠੀਕ ਆ, ਬਾਅਦ 'ਚੋਂ 3 ਦਿਨ ਛੱਡ ਕੇ ਲਾ ਲਓ, ਫਿਰ 4 ਦਿਨ ਛੱਡ ਕੇ ਲਾ ਲਓ, ਠੀਕ ਆ, ਫਿਰ 5 ਦਿਨ ਛੱਡ ਕੇ ਲਾ ਲਓ, ਇੱਦਾਂ ਹੀ ਇੱਕ ਇੱਕ ਟੀਕਾ ਮਤਲਬ ਜਿਹੜਾ ਲਾਉਣਾ ਨਾ, ਫਿਰ 5-5 ਦਿਨ ਦਾ ਗੈਪ ਪਾ ਲੈਣਾ, ਫਿਰ 4 ਦਾ ਇੱਦਾਂ ਮਤਲਬ ਕਰਕੇ ਫਿਰ ਹਫ਼ਤੇ ਦਾ ਗੈਪ ਪਾ ਲੈਣਾ, ਹਫ਼ਤੇ ਬਾਅਦ ਟੀਕਾ ਲਾਉਣਾ। ਬਸ 5 ਕੁ ਟੀਕੇ ਲੱਗਦੇ, 6 ਟੀਕੇ ਬਾਈ, ਤੇ Kabutar ਐਨ ਸੈੱਟ ਹੋ ਜਾਂਦਾ ਬਾਈ, ਜਿੰਨਾ ਮਰਜ਼ੀ ਪੁਰਾਣਾ ਵਿੰਗਾ ਹੋਵੇ ਐਨ ਜਮਾਂ ਹੀ ਸੈੱਟ ਹੋ ਜਾਂਦੇ ਆ। ਵੈਰੀਵਨ ਦਾ ਤਾਕਤ ਤੋਂ ਆ, ਟੈਰਾਮਾਈਸਿਨ ਦਾ ਐਂਟੀਬਾਇਓਟਿਕ ਆ। ਤੇ ਆ ਵੀ ਬਾਈ ਦੋਨੇ ਬੱਚੇ ਰੈਡੀ ਆ, ਠੀਕ ਆ। ਦੇਖੋ ਇੱਕ ਦੋ ਵਾਰੀ ਦਿੱਤਾ ਇਹਨੂੰ ਤੇ ਕਾਲਾ ਪੈਣਾ ਸ਼ੁਰੂ ਹੋ ਗਿਆ, ਇੱਕ ਅੱਧੀ ਵਾਰੀ ਹੋਰ ਦੇਵਾਂਗੇ ਬਾਈ। ਇਹਦਾ ਤੇ ਬਿਲਕੁਲ ਹੀ ਸੁੱਕ ਗਿਆ ਜਿਹੜਾ ਇਹਦਾ ਨੱਕ ਤੇ ਹੋਇਆ ਸੀ ਹਨਾ। ਤੇ ਇਹਦਾ ਬਾਈ ਬੱਚਾ ਜਿਹੜਾ ਆ ਉਹ ਆਹ ਪਲਦਾ ਪਿਆ ਬਾਈ, ਠੀਕ ਆ। ਇਹ ਬੜਲੇ ਵਾਲੀ ਦੀ ਦਾਦੀ ਦਾ ਪੋਤਾ ਮਤਲਬ, ਠੀਕ ਆ। ਆਹ ਤਾਂ ਬਾਹਲਾ ਪਿਆਰਾ ਰੰਗ ਕੱਢ ਕੇ ਹਨਾ। ਤੇ ਹੁਣ ਜਿਸ ਹਿਸਾਬ ਨਾਲ ਆਪਾਂ ਬਾਈ ਜੋੜਾ ਲਾਇਆ ਸੀ ਹਨਾ, ਜਿਹੜੀ ਕਬੂਤਰੀ ਇਹਨਾਂ ਲੱਗੀ ਆ, ਠੀਕ ਆ, ਬੜਲੇ ਵਾਲੀ ਦੀ ਭੈਣ, ਸੌਰੀ ਬੜਲੇ ਵਾਲੀ ਦੀ ਦਾਦੀ ਆ ਨਾ, ਇਹਨਾਂ ਦੀ ਪੱਠੀ ਬਾਈ ਮੈਂ ਆਹ Kabutar ਨਾਲ ਲਾਈ ਸੀ। ਜਿੱਦਾਂ ਆਪਾਂ ਬੜਲੇ ਵਾਲੀ ਦਾ ਉੱਧਰ ਜੋੜਾ ਲਾਇਆ ਨਾ, ਉਸ Kabutar ਜਿਹੜਾ ਬੜਲੇ ਵਾਲੀ ਨਾਲ ਲੱਗਾ ਆ, ਇਹ ਸੌਰੀ ਬੜਲੇ ਵਾਲੀ ਦੀ ਮਾਂ ਨਾਲ, ਜਿਹੜਾ ਬੜਲੇ ਵਾਲੀ ਦੀ ਮਾਂ ਨਾਲ Kabutar ਲੱਗਾ, ਉਹਦਾ ਸਕਾ ਪੁੱਤ ਆ ਬਾਈ ਆਹ, ਠੀਕ ਆ। ਉਹਦਾ ਪੁੱਤ ਮੈਂ ਇਹ ਸਮਾਂ ਪਿਓਰ ਗਾ ਹੀ ਜਮਾ ਹਨਾ, ਸਿਰਫ ਉਹ ਚਿੱਟੀ ਕਾਲੀ ਅੱਖ ਦਾ, ਇਹ ਚਿੱਟੀਆਂ ਅੱਖਾਂ ਦਾ ਤੇ ਹਲਕੇ ਜੂੰ ਆ ਇਹਦੇ, ਠੀਕ ਆ। ਉਹਦੇ ਮਾੜਾ ਮੋਟਾ ਦਾਗ ਆ ਤੇ ਉਹਦਾ ਪੁੱਤ ਇਹ। ਤੇ ਮੈਂ ਉਹ ਬੜਲੇ ਵਾਲੀ ਦੀ ਜਿਹੜੀ ਜਿੱਦਾਂ ਮਤਲਬ ਜਿਹੜੀ ਬੜਲੇ ਵਾਲੀ ਦੀ ਮਾਂ ਸੀਗੀ, ਉਹਦੀ ਸਕੀ ਭੈਣ ਮੈਂ ਇਹਦੇ ਨਾਲ ਲਾਤੀ ਬਾਈ। ਜਿੱਦਾਂ ਮਤਲਬ ਬੜਲੇ ਵਾਲੀ ਦਾ ਜੋੜਾ ਬਣਿਆ ਸੀ ਉਦਾਂ ਹੀ ਆ। ਇਹਨੇ ਵੀ ਜਮਾਂ ਹੀ ਬਾਈ ਉਹ ਰੰਗ ਕੱਢਿਆ। ਦੇਖੋ ਜਿਹੜੀ ਬੜਲੇ ਵਾਲੀ ਰੰਗ ਕੱਢਦੀ ਆ ਨਾ ਉਧਰੋਂ ਵੀ ਜਾਂ ਦੂਜੇ ਵੀ, ਉਹ ਸੇਮ ਆਹ ਰੰਗ ਕੱਢ ਗਈ ਬਾਈ। ਬੜਲੇ ਵਾਲੀ ਵੀ ਇਦਾਂ ਦੇ ਰੰਗ ਕੱਢਦੀ ਆ ਤੇ ਇਹਨੇ ਵੀ ਇਦਾਂ ਦੇ ਰੰਗ ਕੱਢਤੇ। ਜਿਹੜਾ ਆਹ ਰੰਗ ਕੱਢਿਆ ਬਾਈ, ਇਹਨੂੰ ਮੈਂ ਜਮਾਂ ਬਾਈ ਸਿਰਾ ਸਮਝਦਾ ਵੀ ਜਮਾਂ ਆਪਣਾ ਜੋੜਾ ਜਿਹੜਾ ਆ ਬਿਲਕੁਲ ਪਰਫੈਕਟ ਲੱਗਾ, ਮਤਲਬ ਸੈੱਟ ਹੋ ਗਿਆ। ਆਹ ਦੇਖੋ, ਆਹ ਹੈਗਾ ਉਹਦਾ ਦਾਦਾ, ਠੀਕ ਆ। ਆਹ ਬੱਚਿਆਂ ਦਾ ਦਾਦਾ ਬਾਈ, ਬੜਲੇ ਵਾਲੀ ਦੀ ਨਸਲ ਆ ਜੋ ਵੀ ਇੱਥੋਂ ਤੁਰੀ ਆ। ਮੜਲਿਆਂ ਦੀ ਜਿਹੜੀ ਮਾਂ ਆ ਉਹ ਆਹ Kabutar ਦੀ ਪੱਠੀ ਆ, ਠੀਕ ਆ। ਆਹ ਦੇਖ ਲਿਆ ਬਾਈ ਪੱਠਾ, ਤੇ ਆਹ ਬਾਈ ਪੱਠਾ ਸਮਾਂ ਆਹ ਦੇਖੋ ਵੀ ਜੋ ਆਪਾਂ ਚਾਹੁੰਦੇ ਸੀ ਬਾਈ ਉਹੋ ਹੀ ਨਿਕਲ ਗਿਆ ਬਾਈ ਜਮਾਂ। ਦੋਨੇ ਬੈਠੇ ਆ, ਦੇਖ ਲਓ, ਉਹ ਦਾਦਾ ਆ ਤੇ ਆਹ ਗਾਂਹ ਬੱਚਾ, ਦੇਖ ਲਓ। ਇਹਨੇ ਬਣਨਾ ਬਾਈ ਇਦਾਂ ਹੀ ਆ, ਰੰਗ ਸਾਫ਼ ਕਰਕੇ ਨਾ ਇਦਾਂ ਦਾ ਹੀ ਇਹਨੇ ਵੀ ਬਣ ਜਾਣਾ ਬਾਈ। ਤੇ ਆਹ ਵੀ ਰੰਗ ਇਦਾਂ ਦਾ ਹੀ ਆ, ਕੋਈ ਖਾਸ ਨਹੀਂ ਫਰਕ ਹੈਗਾ। ਤੇ ਜਿਹੜਾ ਇਹਦਾ ਪੱਠਾ ਆ ਉਹ ਆਹ ਦੇਖੋ, ਇਹਦਾ ਵੀ ਰੰਗ ਉਦਾਂ ਦਾ ਹੀ ਆ। ਤੇ ਲਓ ਬਾਬਿਓ, ਮੈਂ ਕਿਹਾ ਇੱਕ ਗੱਲ ਸਾਂਝੀ ਹੋਰ ਕਰੀਏ। ਤੇ ਕੱਲ ਨੂੰ ਪਤਾ ਕੀ ਕਰਨਾ ਆਪਾਂ ਆ ਬਾਬਿਓ, ਕੱਲ ਨੂੰ ਮਾਦੀਆਂ ਚੱਕ ਕੇ ਸਾਰੀ ਮਿੱਟੀ ਮੁੱਟੀ ਥੱਲੇ ਸਾਫ਼ ਕਰਕੇ ਹੈ ਨਾ, ਇੱਧਰ ਵੀ ਜਿੱਦਾਂ ਉਹ ਬਹਿਣ ਨੂੰ ਫੱਟੀਆਂ ਝੌਂਪੜੀ ਟਾਈਪ ਨਹੀਂ ਹੱਟ ਟਾਈਪ ਜਿਹੀਆਂ ਹੁੰਦੀਆਂ, ਜਿੱਦਾਂ ਉਹ ਬਣਾਉਂਦੇ ਆ ਹੱਟ ਕੀ ਹੱਟ ਜੋ ਵੀ ਕਹਿ ਦਿੰਦੇ ਉਹਨੂੰ, ਝੌਂਪੜੀਆਂ ਜਿਹੀਆਂ ਮਤਲਬ ਛੋਟੇ ਛੋਟੇ ਇੱਦਾਂ ਬਹਿਣ ਨੂੰ ਹੁੰਦੀਆਂ ਬਾਈ, ਉਹ ਲਾ ਦਿਆਂਗੇ, ਠੀਕ ਆ। ਜੇ ਉਹ ਨਾ ਲਾਏ ਤਾਂ ਫੱਟੇ ਲਾ ਦਾਂਗੇ ਵੱਡੇ ਵੱਡੇ ਬਾਈ, ਜਿਹਦੇ ਚ ਬਿੱਠ ਵੀ ਨਾ ਬਾਹਰ ਆਵੇ ਹਨਾ। ਇੱਧਰ ਕਰਾਂਗੇ ਜਿਹੜੇ ਛੋਟੇ ਬੱਚੇ ਆਪਣੇ ਬਾਈ ਜਿਹੜੇ ਹੁਣ ਪਾਲਦੇ ਪਏ ਆ, ਇਹ ਉਹਨਾਂ ਲਈ ਸੈਪਰੇਟ ਖੁੱਡਾ ਰੱਖਾਂਗੇ। ਜਿੰਨੇ ਬੱਚੇ ਛੋਟੇ ਹੋਊਗੇ ਇੱਥੇ ਅੱਖਾਂ ਦੇ ਸਾਹਮਣੇ ਇੱਥੇ ਰੱਖਾਂਗੇ, ਠੀਕ ਆ। ਇੱਕ ਤਾਂ ਅੰਦਰ ਨਿੱਘੇ ਰਿਹਾ ਕਰਨਗੇ, ਇੱਥੇ ਹਵਾ ਘੱਟ ਲੱਗਦੀ ਆ ਥੱਲੜਲੇ ਖੁੱਡਿਆਂ ਦੇ ਵਿੱਚ, ਠੀਕ ਆ, ਉੱਦਾਂ ਵੀ ਨਿੱਘੇ ਰਹਿੰਦੇ ਆ। ਤੇ ਜਿਹੜੀਆਂ ਮਾਦੀਆਂ ਤੇ ਚੱਕ ਕੇ ਕੱਲ੍ਹ ਨੂੰ ਆਪਾਂ ਉਹ ਖੁੱਡੇ 'ਚ ਪਾ ਦੇਣੀਆਂ ਸਾਰੀਆਂ, ਠੀਕ ਆ। ਜਾਂ ਮਾਦੀਆਂ ਕੋਠੇ ਤੇ ਲੈ ਜਾਂਗੇ, ਠੀਕ ਆ, ਉੱਤੋਂ ਜਿਹੜੇ ਆਪਣੇ ਵੱਡੇ ਨਰ ਆ ਉਹ ਥੱਲੇ ਪਾ ਦਾਂਗੇ, ਮਤਲਬ ਜਿੱਦਾਂ ਵੀ ਕਰਕੇ ਸੈਟਿੰਗ ਜੀ ਕਰ ਲਾਂਗੇ, ਠੀਕ ਆ। ਤੇ ਇੱਥੇ ਖਾਨੇ ਖੂਨੇ ਪਾ ਕੇ ਅੜਾਵੇ ਬੱਚੇ ਸਾਰੇ ਆਪਾਂ ਇੱਥੇ ਅੱਖਾਂ ਦੇ ਸਾਹਮਣੇ ਰੱਖਾਂਗੇ ਜਿਹੜੇ ਇਸ ਸਾਲ ਦੇ ਬੱਚੇ, ਹਨਾ। ਕਿਉਂ ਉਹਦਾ ਇੱਕ ਹੋਰ ਬੈਨੀਫਿਟ ਹੋ ਜੂ ਬਾਈ, ਸਵੇਰੇ ਕੱਢਿਆ ਕਰਾਂਗੇ ਇੱਧਰ ਨੂੰ, ਠੀਕ ਆ, ਤੇ ਬੱਚੇ ਇੱਥੇ ਜਾਲ 'ਚ ਛੱਡਦੇ ਛੋਟੇ ਛੋਟੇ, ਕੋਈ ਅਣਗਹਿਲੀ ਨਹੀਂ ਹੋਇਆ ਕਰੂਗੀ, ਹਨਾ। ਤੇ ਆਹ ਦਰਵਾਜ਼ੇ ਦਰਵੂਜ਼ੇ ਦਾ ਤੁਹਾਨੂੰ ਮੈਂ ਬੜੀ ਵਾਰੀ ਕਹਿਤਾ ਚੇਂਜ ਕਰਨੇ, ਇਹਦਾ ਇੱਕ ਦੋ ਦਿਨ ਦੇ ਵਿੱਚ ਭਾਗ ਆਪਾਂ ਖੋਲ੍ਹਣੇ ਆ ਬਾਈ, ਠੀਕ ਆ। ਤੇ ਇਹ ਤੇ ਜਿਹੜੇ ਭਾਗ ਖੋਲ੍ਹਣੇ ਹੀ ਖੋਲ੍ਹਣੇ ਆ, ਹੋਰ ਵੀ ਇੱਕ ਭਾਗ ਖੋਲ੍ਹਣੇ ਆ ਆਪਾਂ, ਜਿਹੜਾ ਚਿੜੀਆਂ ਆਪਣੀਆਂ, ਉਹ ਚਿੜੀਆਂ ਦਾ ਬਾਈ ਵੱਡਾ ਕੇਜ ਬਣਾਉਣਾ ਆਪਾਂ, ਠੀਕ ਆ। ਤੇ ਤੇ ਇੱਕ ਹੋਰ ਗੱਲ ਬਾਬਿਓ, ਕੱਲ੍ਹ ਤੋਂ ਆਪਾਂ ਬੈਕ ਕੈਮਰੇ ਨਾਲ ਮਤਲਬ ਸਿੱਧੀ ਨਹੀਂ ਵੀਡੀਓ ਬਣਾਇਆ ਕਰਨੀ, ਆਪਾਂ ਲਾਈਵ ਕੈਮਰਾ ਟਿਕਾ ਕੇ ਤੇ ਆਪ ਆ ਕੇ ਮੂਹਰੇ ਦੱਸਿਓ ਵੀ ਕਿੱਦਾਂ ਸਹੀ ਹੈ ਇਹ ਤਰੀਕਾ ਜਾਂ ਕਿੱਦਾਂ, ਹਨਾ। ਆਪਾਂ ਜਿੱਦਾਂ ਉੱਦਾਂ ਦਿਖਾਈ ਦੇ ਫੜ ਕੇ Kabutar ਦਿਖਾਇਆ ਕਰਾਂਗੇ ਬਾਈ। ਜੋ ਵੀ ਨੁਕਤਾ ਕਰਨਾ ਆਪ ਲਾਈਵ ਹੋ ਕੇ ਕਰਿਆ ਕਰਾਂਗੇ। ਮਤਲਬ ਇਹ ਨਹੀਂ ਕਿ ਪੁੱਠਾ ਕੈਮਰਾ ਕੀਤਾ ਤੇ ਵੀਡੀਓ ਬਣਾ ਲਈ, ਨਾ, ਇਹ ਚੀਜ਼ ਬੰਦ ਅੱਜ ਤੋਂ, ਠੀਕ ਆ। ਤੇ ਅੱਜ ਤੁਹਾਨੂੰ ਮੈਂ ਇੱਕ ਸ਼ੌਂਕ ਕਰਾਉਣਾ ਬੱਚੇ ਦਾ, ਉਹ ਆਪਾਂ ਮੇਰੀ ਸਲਾਹ ਬਣਦੀ ਆਪਾਂ ਜੋੜੇ ਲਾ ਲਈਏ, ਠੀਕ ਆ। ਪਰ ਉਹਦੇ ਨਾਲ ਤੇ ਆਪਣੇ ਕੋਲ ਤਾਂ ਪੇ ਪੂ ਸਾਰੇ ਹੈਗੇ ਤਕਰੀਬਨ, ਠੀਕ ਆ। ਪਰ ਫਿਰ ਵੀ ਮੈਂ ਤੁਹਾਨੂੰ ਇੱਕ ਸ਼ੌਂਕ ਕਰਾਉਣਾ Kabutar ਦਾ। ਉਹ ਬੱਚਾ ਹੈਗਾ ਆਪਣਾ ਬਈ ਆਹ ਵਾਲਾ, ਆਹ ਬੱਚਾ ਬਈ, ਇਹ ਜਿਹੜੀ ਆਪਣੀ ਨੰਗਲ ਸਪਰੋੜ ਬਾਈ, ਪਹਿਲਾਂ ਸ਼ੌਂਕ ਕਰੋ ਤੁਸੀਂ ਬੱਚੇ ਦਾ, ਅੱਖ ਉੱਖ ਦਿਖਾਉਂਦਾ, ਠੀਕ ਆ। ਆਹ ਬਾਈ ਬੱਚੇ ਦੇ ਪੱਲੇ ਆ ਤੇ ਆ ਪੰਜੇ ਪੁੰਜੇ ਦਾ ਬਾਈ ਮੋਜਰ ਆ ਇਹ, ਠੀਕ ਆ। ਜਿਹੜੀ ਆਪਣੀ ਨੰਗਲ ਸਪਰੋੜ ਇੱਥੇ ਪਿੰਡਾਂ ਵਾਲੀ ਨੰਗਲ ਸਪਰੋੜ ਬਾਈ ਆਪਣੀ ਨੇ 3 ਕਿ 4 ਘੰਟੇ ਦੀ ਵਿੱਥ ਪਾਈ ਸੀ, ਪਤਾ ਨਹੀਂ 85 ਕਿ 90 ਕਬੂਤਰਾਂ ਦੇ ਵਿੱਚੋਂ 3-4 ਘੰਟੇ ਦੀ ਵਿੱਥ ਪਾਈ ਸੀ ਆਪਣੀ ਕਬੂਤਰੀ ਨੇ, ਹਨਾ। ਦੋ ਕਬੂਤਰੀਆਂ ਛੱਡੀਆਂ ਸੀ ਦੋਨਾਂ ਨੇ। ਇਹ ਜਿਹੜੀ ਉਹ ਕਬੂਤਰੀ ਸੀ ਉਹਦੀ ਮਾਂ ਤੇ ਇਹਦੀ ਮਾਂ ਬੱਚੇ ਦੀ ਸੇਮ ਆ, ਠੀਕ ਆ। ਤੇ ਜਿਹੜਾ ਇਹਦਾ ਪਿਓ ਆ, ਠੀਕ ਆ, ਜਿਹੜਾ ਉਸ ਕਬੂਤਰੀ ਦਾ ਪਿਓ ਸੀ ਉਹਦਾ ਪੁੱਤ ਸੀ ਇਹਦਾ ਪੇ, ਇਹਦਾ ਪੇ ਉਸ Kabutar ਦਾ ਪੁੱਤ ਸੀ। ਜਿਹੜੀ ਬੜਲੇ ਵਾਲੀ ਆਪਣੀ ਬਣੀ ਆ ਉਹਦਾ ਪਿਓ, ਇਹਦਾ ਪਿਓ, ਉਹਦਾ ਪਿਓ ਉਹ ਸੇਮ ਨਹੀਂ ਸੱਚ, ਇਹਦੇ ਪਿਓ ਉਹਦੇ ਪਿਓ ਦਾ ਇਹਦਾ ਪੁੱਤ ਆ, ਠੀਕ ਆ। ਜਿਹੜਾ ਬੜਲੇ ਵਾਲੀ ਦਾ ਪਿਓ ਆ ਨਾ, ਜਿਹੜਾ ਉਹਦਾ ਪੁੱਤ ਸੀ ਉਹ ਇਹਦਾ ਪਿਓ ਸੀ, ਠੀਕ ਆ। ਬਾਕੀ ਜਿਹੜੀ ਨੰਗਲ ਸਪਰੋੜ ਜਿੱਤੀ ਸੀ ਉਹ ਬੜਲੇ ਵਾਲੀ ਦਾ ਪਿਓ ਤੇ ਉਹਦਾ ਪਿਓ ਵੀ ਸੇਮ ਸੀ, ਠੀਕ ਆ। ਹੋਰ ਵੀ ਆਪਣੀਆਂ ਜਿੰਨੀਆਂ ਵੀ ਬਾਈ ਆ ਤਕਰੀਬਨ ਜਿੱਤੀਆਂ ਬਾਈ, ਪਿਓ ਇੱਕੋ ਹੀ ਹੁੰਦਾ, ਮਾਵਾਂ ਚੇਂਜ ਚੇਂਜ ਹੁੰਦੀਆਂ, ਠੀਕ ਆ। ਪਿਓ ਉਹੀ ਸੀ ਆਪਣਾ ਤੇ ਉਹੀ ਲਾ ਲੂ ਲਈ। ਹੁਣ ਉਹ ਆਂਡਿਆਂ ਤੋਂ ਬੰਦ ਹੋਇਆ ਆ ਤੇ ਆਂਡੇ ਦੇ ਵੀ ਫੋਕੇ ਆਂਡੇ ਲਾਉਂਦਾ, ਐਤਕੀ ਲਾ ਦੂਗਾ। ਐਤਕੀ ਜਦੋਂ ਆਂਡੇ ਲਾਊਗਾ ਆਪਦੇ ਵਧੀਆ ਆਂਡੇ ਲਾਊਗਾ। ਆਪਾਂ ਉਦੋਂ ਦਵਾਈ ਬਣਾਈ ਸੀ ਨਾ, ਤੇ ਬਾਕੀ ਹੋਰ ਵੀ ਟ੍ਰੀਟਮੈਂਟ ਉਹਦਾ ਚੱਲਦਾ ਪਿਆ, ਫਿਰ ਮੈਂ ਦੱਸੂਗਾ ਤੁਹਾਨੂੰ ਕੀ ਕੀ ਕਰਦੇ ਸੀ ਉਹਦੇ ਤੇ। ਉਹ ਚੱਲਿਆ ਲਓ। ਤੇ ਇਹ ਬੱਚਾ ਬਈ ਆਪਾਂ ਪਤਾ ਕਿੰਨਾ ਲਾਉਣਾ ਜੋੜੇ, ਜਿਹੜੇ ਇਹ Kabutar ਆ ਬਈ, ਇਹ Kabutar ਭੱਜਦੇ ਆ ਬਾਹਰੋਂ, ਠੀਕ ਆ। ਆਹ ਵਾਲੇ Kabutar ਨਾ ਇਹ ਬਾਹਰੋਂ ਭੱਜਦੇ ਆ। ਇਹ ਆਪਾਂ ਬਈ ਜਿਹੜੀ ਆਪਣੀ ਡੱਬੇ ਦੀ ਭੈਣ ਪਈ ਇੱਕ ਆਪਣੇ ਕੋਲ ਡੱਬੇ ਦੀ ਭੈਣ ਪਈ ਆ ਨਾ, ਲਾਲ ਚੀਨੀ ਕਬੂਤਰੀ, ਆਪਾਂ ਇਹਦੇ ਨਾਲ ਲਾਉਣੀ ਆ, ਠੀਕ ਆ। ਆਹ Kabutar ਨਾਲ ਜੋੜਾ ਪਾਵਾਂਗੇ। ਉਹਨਾਂ Kabutar ਜਾਂ ਆਪਾਂ ਉਹ ਡੱਬੇ ਦੀ ਭੈਣ ਨਾਲ ਵੀ ਲਾ ਸਕਦੇ ਆ ਤੇ ਜਾਂ ਜਿਹੜੀ ਆਪਣੀ ਡੰਡਿਆਂ ਵਾਲੇ ਦੀ ਭੈਣ ਪਈ ਲਾਲ ਸਿਰ ਵਾਲੀ ਬਾਈ, ਉਹਨਾਂ ਵੀ ਲਾ ਸਕਦੇ। ਉਹ ਤਾਂ ਜਮਾਂ ਬਾਈ ਰੋਕ ਆ, ਜਿਹੜੀ ਡੰਡਿਆਂ ਵਾਲੇ ਦੀ ਭੈਣ ਆ ਨਾ, ਜਮਾਂ ਰੋਕ ਆ, ਉਹ ਲਾਵਾਂਗੇ ਇਹਦੇ ਨਾਲ ਆਪਾਂ, ਆਹ Kabutar ਦੇ ਨਾਲ। ਤੇ ਲਓ ਬਾਬਿਓ, ਪਹਿਲਾਂ ਬੱਚੇ ਲਾਈਏ ਢਾਂਗੀ ਤੋਂ, ਠੀਕ ਆ। ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਕਮੈਂਟਾਂ ਦੇ ਜਵਾਬ ਬਾਅਦ ਚੋਂ ਦਿੰਨੇ ਆ, ਪਹਿਲਾਂ ਬੱਚੇ ਲਾ ਲਈਏ ਢਾਂਗੀ ਤੋਂ।
ਤੇ ਲਓ ਬਾਬਿਓ, ਜਿੰਨੇ ਕੁ ਡੱਕੇ ਗਏ ਡੱਕ ਲਏ, 4 ਬੱਚੇ ਉੜ ਗਏ, ਠੀਕ ਆ। ਬਾਕੀ 7-8 ਡੱਕ ਲਏ ਮੈਂ, 8-10 ਕੱਢੇ ਸੀ, ਬਾਕੀ ਸਾਰੇ ਡੱਕ ਲਏ। ਤੇ ਆਹ 4 ਕੁੱਟਦੇ। ਇੱਕ ਆਪਣਾ ਜਿਹੜਾ ਮਰੀਅਲ ਜਿਹਾ ਸੀ ਬੱਚਾ, ਜਿਹੜਾ ਚੈਂਟ ਬੋਲ, ਇੱਕ ਉਹ ਉੱਡ ਗਿਆ ਬਈ, ਆ ਕਾਲ ਪਸੀਨਾ ਜਿਹੜਾ ਥੱਲੇ ਉੱਡਦਾ, ਤੇ ਇੱਕ ਬੜਲੇ ਵਾਲੀ ਦਾ ਦਾਦੀ ਦਾ ਆ, ਤੇ ਇੱਕ ਡੰਡੇ ਵਾਲੀ ਦਾ, ਤੇ ਇੱਕ ਬਾਈ ਉਹਦਾ ਹੀ ਚੀਕੜ ਜਿਹਦਾ ਜਿਹੜਾ 1000 ਵਾਲੇ ਜੋੜੇ ਦਾ ਆਪਾਂ ਖਾਦਰ ਜਾਣੀ ਚੀਨਾ ਜਿਹਾ ਤੇਜ਼ ਬੋਹੀ, ਇੱਕ ਉਹਦਾ ਭਰਾ ਰੱਤਾ, ਦੋ ਇਹ ਉੱਡਦੇ ਆ, ਠੀਕ ਆ। ਚਲੋ ਵੇਖਦੇ ਆ ਤੇ ਇਹਨਾਂ ਨੂੰ ਡੱਕ ਲਾਂਗੇ, ਬਾਕੀ ਲੈਣ ਤੋਂ ਨਜ਼ਾਰਾ, ਇਹ ਟਾਈਮ ਬਹੁਤ ਪਿਆ, ਕੋਈ ਚੱਕਰ ਨਹੀਂ। ਹਾਂਜੀ ਬਾਬੇ, ਕੀ ਹਾਲ ਚਾਲ ਆ? ਲਓ ਬਾਬੇ, ਤੁਹਾਡੇ ਕਮੈਂਟ ਜਵਾਬ ਦਈਏ। ਤੇ ਅੱਜ ਮੈਂ ਫੋਨ ਨਾਲ ਲੈ ਕੇ ਆਇਆ, ਮੈਂ ਕਿਹਾ ਵੀ ਕਮੈਂਟ ਲਾਈਵ ਪੜ੍ਹ ਕੇ ਤੇ, ਪਰ ਮੈਨੂੰ ਚੇਤਾ ਭੁੱਲ ਜਾਂਦੇ ਬਾਈ ਵੀ ਕਿਹੜੇ ਬਾਈ ਨੇ ਕਿਹੜਾ ਕਮੈਂਟ ਕੀਤਾ ਸੀ, ਹਨਾ। ਹੁਣ ਬਾਈ ਆਪਾਂ ਜਿਹੜੇ ਵੀ ਬਾਈ ਨੇ ਕਮੈਂਟ ਕੀਤਾ ਹੋਊਗਾ ਉਹਦਾ ਨਾਮ ਪੜ੍ਹ ਕੇ ਬਾਈ ਦਾ ਤੇ ਨਾਲ ਹੀ ਕਮੈਂਟ ਦਾ ਜਵਾਬ ਦਿਆ ਕਰਾਂਗੇ, ਠੀਕ ਆ। ਤੇ ਇੱਕ ਆਇਆ ਸੀਗਾ ਵੀ ਬਾਈ ਜਿਹੜੇ ਕਬੂਤਰਾਂ ਦੇ ਨਾ ਵੀ ਤੁਸੀਂ ਸ਼ੌਂਕ ਕਰਾਉਂਦੇ ਆ ਵੀ ਕੈਮਰੇ ਦੇ ਕੋਲ, ਕੋਈ ਚੱਕਰ ਨਹੀਂ ਬਾਈ, ਤੇ ਉਹ ਵੀ ਕਰਾ ਦਿਆ ਕਰਾਂਗੇ, ਠੀਕ ਆ। ਚੰਗੀ ਤਰ੍ਹਾਂ ਹੀ ਅੱਗੇ ਤੋਂ ਧਿਆਨ ਰੱਖਾਂਗੇ ਵੀ ਚੰਗੀ ਤਰ੍ਹਾਂ ਹੀ ਕਰਾਇਆ ਕਰੀਏ, ਹਨਾ, ਸ਼ੌਂਕ ਜਦੋਂ ਵੀ ਕਬੂਤਰਾਂ ਦਾ ਸ਼ੌਂਕ ਕਰਾਉਣਾ ਆ। ਤੇ ਕੁਲਦੀਪ ਕਾਕਾ ਵੀਰ, ਬਹੁਤ ਬਹੁਤ ਧੰਨਵਾਦ ਬਾਈ, ਹਰ ਇੱਕ ਵੀਡੀਓ ਤੇ ਕਮੈਂਟ ਤੁਸੀਂ ਕਰਦੇ ਹੀ ਕਰਦੇ ਆ, ਠੀਕ ਆ। ਤੇ ਅਰਸ਼ ਲੁਬਾਣਾ 2682, ਠੀਕ ਆ, ਕਹਿੰਦਾ ਨਾਈਸ ਆ ਵੀਡੀਓ, ਤੇ ਧੰਨਵਾਦ ਬਾਈ, ਬਹੁਤ ਬਹੁਤ ਧੰਨਵਾਦ ਹਨਾ ਇੰਨਾ ਪਿਆਰ ਦੇਣ ਵਾਸਤੇ। ਤੇ ਇੱਕ ਬਾਈ ਹੈਗਾ ਕਬੂਤਰ ਜਿੰਦ ਜਾਨ, ਠੀਕ ਆ। ਤੇ ਬਾਈ ਨੇ ਕਿਹਾ ਸੀਗਾ, ਬਾਈ ਦੇ 2 ਕਮੈਂਟ ਆਏ ਆ ਤੇ ਇਹਨਾਂ ਦਾ ਵੀ ਮੈਂ ਦੱਸਦਾ ਨਾ। ਇੱਕ ਬਾਈ ਨੇ ਪੁੱਛਿਆ ਸੀਗਾ ਵੀ ਨਹੀਂ ਕਿ ਬਾਈ ਕਬੂਤਰਾਂ ਦਾ ਮਤਲਬ ਰਿਜ਼ਲਟ ਕਿੱਦਾਂ, ਮਤਲਬ ਜਿਹੜਾ ਸ਼ਾਹ ਕਬੂਤਰ ਆ ਤੁਹਾਡਾ ਸ਼ਾਹ ਬੱਚਾ, ਉਹਦਾ ਰਿਜ਼ਲਟ ਕੀ ਆ? ਬਾਈ ਉਹਦਾ ਭਰਾ ਪਿਛਲੇ ਸੀਜ਼ਨ ਦੇ ਵਿੱਚ 5 ਬਾਜ਼ੀਆਂ ਜਿੱਤਿਆ ਸੀ ਬਾਈ, ਜਿਹੜਾ ਉਹ ਸ਼ਾਹ ਬੱਚਾ ਨਾ, ਤੇ ਉਹਦਾ ਭਰਾ ਜਿਹੜਾ ਆ ਪਿਛਲੇ ਸੀਜ਼ਨ 'ਚ 5 ਬਾਜ਼ੀਆਂ ਬਾਈ ਜਿੱਤਿਆ ਸੀ, ਤੇ ਉਸ ਰਿਜ਼ਲਟ ਦੇ ਵਿੱਚੋਂ ਆ। ਤੇ ਇੱਕ ਬਾਈ ਦਾ ਆਇਆ ਸੀਗਾ ਢਿੱਲੋਂ ਸਾਹਿਬ 6301, ਬਾਈ ਕਹਿੰਦਾ ਵੀ ਬਾਈ ਜਿਹੜੇ ਕਾਲੇ ਭੱਬੂ ਹੁੰਦੇ ਆ ਵੀ ਖੁੱਡਿਆਂ ਦੇ ਵਿੱਚ, ਵੀ ਉਹਨਾਂ ਦਾ ਇਲਾਜ ਕੀ ਆ? ਬਾਈ ਉਹਨਾਂ ਦਾ ਇਲਾਜ ਜਿਹੜਾ ਆਪਾਂ ਜੂਆਂ ਦੇ ਭੱਬੂਆਂ ਦੇ ਪਾਉਂਦੇ ਨੀ ਜੂਆਂ ਵਾਸਤੇ ਪਾਊਡਰ, ਉਹ ਵੀ ਸਹੀ ਆ। ਵੀਰਕੋਨੈਸ ਤੇ ਪੋਟਾਸੀਅਮ, ਜਿਹੜਾ ਕੱਲਾ ਪੋਟਾਸ਼ੀਅਮ ਜਿਹੜੀ ਹੁੰਦੀ ਪਿੰਕੀ ਦਵਾਈ, ਉਹ ਮਿਕਸ ਕਰਕੇ ਮਾਰ ਦੋ ਸਪਰੇਅ, ਉਹਨਾਂ ਵੀ ਮਰ ਜਾਂਦੇ ਆ। ਜੇ ਵੀਰਕੋਨੈਸ ਹੈ ਨਹੀਂ ਤੇ ਪੋਟਾਸੀਅਮ ਜਿਹੜਾ ਬਾਈ ਤੇਜ਼ ਰੱਖ ਕੇ ਨਾ, ਜਿੱਦਾਂ ਪੋਟਾਸੀਅਮ ਦਾ ਅੱਧਾ ਚਮਚਾ ਪਾ ਕੇ ਤੇ ਜਿੱਥੇ ਜਿੱਥੇ ਉਹਨਾਂ ਦੀਆਂ ਖੁੱਡਾਂ ਦੀਆਂ ਕਬੂਤਰਾਂ ਤੇ ਨਾ ਪਵੇ ਬਾਈ, ਅੱਖਾਂ ਔਖਾਂ ਖਰਾਬ ਕਰ ਦੂ ਹਨਾ। ਜਿਹੜੀ ਪੋਟਾਸ਼ੀਅਮ ਪਿੰਕੀ ਆਉਂਦੀ, ਉਹਨੂੰ ਚੰਗੀ ਤਰ੍ਹਾਂ ਬਾਈ ਬੋਤਲ 'ਚ ਇੱਕ ਸ਼ੇਕ ਕਰ ਲਓ ਤੇ ਚੰਗੀ ਤਰ੍ਹਾਂ ਉੱਥੇ ਉੱਥੇ ਡੋਲ ਦਿਓ ਬਾਈ, ਜਿੱਥੇ ਤੁਹਾਨੂੰ ਲੱਗਦਾ ਵੀ ਭੱਬੂ ਹੈਗੇ ਆ, ਉਹਨਾਂ ਬਾਈ ਜਮਾਂ ਹੀ ਸੜ ਜਾਂਦੇ ਭੱਬੂ ਉੱਥੇ ਹੀ, ਠੀਕ ਆ। ਤੇ ਇੱਕ ਬਾਈ ਕੁਲਦੀਪ ਕਾਕਾ ਬਾਈ ਕਹਿੰਦਾ ਸੀਗਾ ਬਾਈ ਵੀ ਦਾਬੂ ਕਿਸ ਟਾਈਮ ਜਾਂ ਕਬੂਤਰ ਕਬੂਤਰੀਆਂ ਨੂੰ ਕਿਸ ਟਾਈਮ ਲਾਉਣਾ ਚਾਹੀਦਾ ਜਾਂ ਕਿੱਦਾਂ ਹਨਾ, ਪੂਰਾ ਤਰੀਕਾ ਦੱਸ ਦਿਓ। ਬਾਈ ਇਹ 'ਚ ਕਬੂਤਰ ਜਾਂ ਕਬੂਤਰੀ ਦਾ ਕੋਈ ਮਤਲਬ ਨਹੀਂ ਹੈਗਾ, ਠੀਕ ਆ। ਜਿਹੜਾ ਵੀ ਜਾਨਵਰ ਜ਼ੋਰ ਲਾ ਕੇ ਆਇਆ ਨਾ, ਜਿਹੜਾ ਤਾਂ ਜਦੋਂ ਆਪਣਾ ਚਲੋ ਪੱਕਾ ਹੀ ਉੱਡਦਾ ਹੀ ਆ ਬਾਈ ਕਬੂਤਰ, ਡਾਰਾਂ 'ਚ ਪੈ ਗਿਆ, ਕਸਾਂ ਬਣ ਗਈਆਂ, ਉਹਨੂੰ ਤੇ ਬਾਈ ਦਵਾ ਦਾਬੂ ਦੂਬੂ ਦੀ ਕੋਈ ਲੋੜ ਹੀ ਹੈ ਨਹੀਂ। ਇਹ ਤਾਂ ਬਾਈ ਆਹ ਦਿਨਾਂ 'ਚ ਇੱਦਾਂ ਠੰਡਾ ਮੌਸਮ ਆ ਨਾ, ਬੱਚੇ ਜ਼ੋਰ ਲਾ ਕੇ ਆਉਂਦੇ ਆ, ਠੀਕ ਆ, ਤੇ ਉਹਨਾਂ ਦੀ ਬੱਚੇ ਪਹਿਲੀ ਦੂਜੀ ਡਾਰ ਹੀ ਹੁੰਦੀ ਆ, ਬਾਹਲਾ ਜ਼ੋਰ ਲਾ ਆਏ ਹੁੰਦੇ ਹੁੰਦੇ ਹਨਾ, ਤੇ ਉਹ ਇਕੱਠੇ ਹੋ ਜਾਂਦੇ ਬਾਈ, ਉਹਨਾਂ ਦੇ ਮਸਲ ਜਿਹੜੇ ਆ ਦੁਖਣ ਲੱਗ ਪੈਂਦੇ, ਪਾਣੀ ਭਰ ਜਾਂਦਾ ਮਸਲਾਂ 'ਚ ਬਾਅਦ 'ਚੋਂ ਜਦੋਂ ਆ ਕੇ ਪਾਣੀ ਪੂਣੀ ਪੀ ਲੈਂਦੇ ਆ।
ਤੇ ਦਾਣਾ ਵੀ ਨਹੀਂ ਹਜਮ ਕਰਦੇ। ਇਹ ਉਹਨਾਂ ਵਾਸਤੇ ਆ ਬਾਈ ਜਿਹੜੇ ਛੋਟੇ ਬੱਚੇ ਆ ਨਾ, ਆਪਾਂ ਜਿਹੜੀ ਪਹਿਲੀ ਡਾਰ ਸਮਝ ਲਓ ਵੀ ਜਿਹੜਾ ਵੀ Kabutar ਪਹਿਲੀ ਡਾਰ ਲਾ ਕੇ ਆਇਆ ਨਾ, ਵੀ ਜ਼ੋਰ ਲਾ ਕੇ ਆ ਗਿਆ ਪਹਿਲੀ ਦੂਜੀ ਡਾਰ, ਉਹਨੂੰ ਬਾਈ ਦਾਬੂ ਦੇ ਦਿਓ, ਉਹਦੇ ਲਈ ਬੈਸਟ ਆ ਇਹ, ਠੀਕ ਆ। ਤੇ ਕਿਸੇ ਵੀ Kabutar ਨੂੰ ਲਾ ਸਕਦੇ ਆ, ਗਰਮ ਪਾਣੀ ਨਾਲ ਵੀ ਲਾ ਸਕਦੇ ਆ, ਹਨਾ, ਕੋਸੇ ਨਾਲ, ਜਿੱਦਾਂ ਵਿੱਚ ਆਪਾਂ ਲਾ ਲਓ ਵੀ ਜਿਹੜਾ ਬਾਈ ਕਹਿੰਦਾ ਪਾਣੀ, ਪਾਣੀ ਬਾਈ ਇੱਕ ਚੁਟਕੀ ਹੈ ਅਜਵਾਇਣ ਦੀ, ਠੀਕ ਆ। 10 ਕਬੂਤਰਾਂ ਨੂੰ ਦੱਸਣ ਲੱਗਾ, ਇੱਕ ਚੁਟਕੀ ਅਜਵਾਇਣ ਦੀ, ਠੀਕ ਆ, ਉਹ 'ਚ ਇੱਕ ਬਦਾਮ, ਠੀਕ ਆ ਬਾਈ, 2 ਦੱਖਣੀ ਮਿਰਚਾਂ, ਥੋੜ੍ਹੀ ਜਿਹੀ ਸੌਂਫ ਇੱਦਾਂ ਇੱਕ ਚੁਟਕੀ ਹੋਈ ਇੱਦਾਂ, ਠੀਕ ਆ। ਤੇ ਕਾਲੀ ਇਲਾਚੀ ਜਿਹੜੀ ਹੁੰਦੀ ਆ ਉਹਦੇ 3 ਤੋਂ 4 ਜਾਂ 4-5 ਦਾਣੇ ਉਹਦੇ ਕੁੱਟ ਕੇ ਚੰਗੀ ਤਰ੍ਹਾਂ ਪਾਊਡਰ ਬਣਾ ਕੇ, ਸਾਰੀਆਂ ਚੀਜ਼ਾਂ ਦਾ ਪਾਊਡਰ ਹੀ ਬਣਾ ਲਿਓ, ਉਹ ਪਾ ਕੇ ਬਾਈ ਉਹਦਾ ਉਬਾਲ ਲਓ। ਤੁਸੀਂ ਉਬਾਲ ਲਓ, 10 Kabutar ਆ, ਇੱਕ Kabutar ਦਾ 20-20 ml ਪਾਣੀ ਲੈ ਲਓ, ਠੀਕ ਆ। 10 ਕਬੂਤਰਾਂ ਲਈ ਬਣਾਉਣਾ ਆਪਾਂ, 20-20 ml ਦਾ ਸਾਡਾ 100 ml ਪਾਣੀ ਹੋ ਗਿਆ। ਜਦੋਂ 50 ml ਪਾਣੀ ਰਹਿ ਗਿਆ, ਉਸ ਤੋਂ ਬਾਅਦ ਬਾਈ ਉਹਦੇ ਵਿੱਚੋਂ ਤੁਸੀਂ 10-10 cc ਇੱਕ Kabutar ਨੂੰ ਦੇ ਦਿਓ, ਕੋਸਾ ਕਰਕੇ, ਕੋਸਾ ਜਿਹਾ ਦੇਣਾ ਠੰਡਾ ਕਰਕੇ, ਠੀਕ ਆ, ਉਹ ਦੇ ਸਕਦੇ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ, ਇੱਕ ਬਾਈ ਆਪਣਾ ਮਨਜੀਤ ਸਿੰਘ, ਠੀਕ ਆ, USA ਤੋਂ ਆ ਬਾਈ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਪਿਆਰ ਦੇਣ ਵਾਸਤੇ, ਹਨਾ। ਤੇ ਇੱਕ ਇਮਰਾਨ ਵੀਰਾ, ਉਹ ਤਾਂ ਮੈਸੇਜ ਕਰਦਾ ਹੀ ਹੁੰਦਾ, ਠੀਕ ਆ, ਉਹਦਾ ਵੀ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਦਾ ਕੰਮ ਕਰਨਾ ਇੱਕ ਦੋ ਦਿਨਾਂ ਦੇ ਵਿੱਚ। ਅੱਜ ਪਿੰਡ ਦੇ ਵਿੱਚ ਬਾਈ ਥੋੜ੍ਹੀ ਜਿਹੀ ਨਾ ਆਪਣੇ ਮਾਮਿਆਂ ਦੇ, ਮਤਲਬ ਜਿੱਦਾਂ ਸ਼ਰੀਕੇ 'ਚੋਂ ਹੀ ਲਾ ਲਓ ਤੁਸੀਂ, ਕਿਸੇ ਦੀ ਡੈਥ ਹੋ ਗਈ ਸੀ, ਹਨਾ, ਬਜ਼ੁਰਗਾਂ ਦੀ, ਤੇ ਉੱਥੇ ਗਿਆ। ਅੱਜ ਵੀ ਮੈਂ ਉੱਧਰ ਹੀ ਸਾਰੀ ਦਿਹਾੜੀ ਘੁੰਮਦਾ ਰਿਹਾ, ਲੇਟ ਹੋ ਗਿਆ, ਇਸ ਕਰਕੇ ਵੀਡੀਓ ਵੀ ਲੇਟ ਹੀ ਬਣਾਈ ਆਪਾਂ, ਹਨਾ। ਤੇ ਇੱਕ ਵੀਰ ਦੇ ਕਹਿੰਦਾ, ਵੀਰ ਨੇ ਪੁੱਛਿਆ, ਇਹ ਬਾਈ ਦਾ ਕਮੈਂਟ ਆਇਆ ਸੀ Kabutar ਜਿੰਦ ਜਾਨ ਹੀ, ਹਨਾ। ਬਾਈ ਕਹਿੰਦਾ ਸੀ ਬਾਈ ਉੱਡਣ ਵਾਲੇ ਬੱਚੇ ਜਿਹੜੇ ਆ ਉਹਨਾਂ ਨੂੰ ਇੱਟ ਪਾ ਸਕਦੇ। ਬਾਈ ਆਹ ਦਿਨਾਂ 'ਚ ਪਾਈ ਚਲੋ, ਉੱਦਾਂ ਜਦੋਂ ਡਾਰਾਂ 'ਚ ਪਾਲੇ ਉਹਨਾਂ ਨੂੰ ਨਹੀਂ ਪਾ ਸਕਦੇ ਆਪਾਂ, ਠੀਕ ਆ, ਪਾਣੀ ਨੂੰ ਜਾਣਗੇ ਨਹੀਂ ਤਾਂ ਬਾਈ ਗਰਮੀਆਂ ਨੂੰ Kabutar ਜਿਹੜੇ ਆਪਾਂ ਹੁਣ ਆਹ ਦਿਨਾਂ 'ਚ ਬੱਚੇ ਬੁੱਚੇ ਪਾਲਦੇ ਆ, ਛੋਟੇ ਬੱਚੇ ਉੱਡਦੇ ਵੀ ਆ ਕਲੀਆਂ ਕੁਲੀਆਂ ਵਾਲੇ, ਸਿਆਲਾਂ 'ਚ ਡੋਨੇ ਪਾਈ ਚਲੋ, ਇਹਨਾਂ ਦਾ ਕੋਈ ਚੱਕਰ ਨਹੀਂ ਬਾਈ, ਹਨਾ। ਤੇ ਬਾਈ ਨੇ ਕਿਹਾ ਸੀ ਇੱਕ ਨੇ ਵੀ ਕਬੂਤਰਾਂ ਲਈ ਸਰਦੀਆਂ ਦਾ ਪਾਣੀ, ਬਾਈ ਜਿਹੜਾ ਮੈਂ ਆਹੀ ਦੱਸਿਆ ਨਾ ਦਾਬੂ ਲਾਉਣ ਵਾਸਤੇ ਵੀ ਜਾਂ ਕੁਛ ਵੀ, ਬਾਈ ਇਹ ਪਾਣੀ ਗਰਦੀਆਂ 'ਚ ਸਰਦੀਆਂ 'ਚ ਆਪਾਂ ਕਬੂਤਰਾਂ ਨੂੰ ਗਰਮ ਕਰਨ ਵਾਸਤੇ ਇਹ ਪਾਣੀ ਵਰਤ ਸਕਦੇ ਹਾਂ। ਜਿਹੜੀਆਂ 3-4 ਚੀਜ਼ਾਂ ਮੈਂ ਹੁਣੇ ਹੀ ਦੱਸੀਆਂ, ਬਹੁਤ ਵਧੀਆ ਚੀਜ਼ ਆ, ਠੀਕ ਆ। ਬਾਈ ਨੇ ਕਿਹਾ ਸੀਗਾ ਵੀ ਬਾਈ, ਇੱਕ ਬਾਈ ਦਾ ਕਮੈਂਟ ਆਇਆ ਸੀ, ਬਾਈ ਦਾ ਨਾਂ ਸੀ ਫਾਜ਼ਿਲ ਮਲਿਕ, ਠੀਕ ਆ, ਤੇ ਸੋਰੀ ਜੇ ਮੈਂ ਨਾਂ ਗਲਤ ਲਵਾਂ, ਇਹੀ ਨਾਂ ਆ, ਠੀਕ ਆ, ਬਾਈ ਦਾ ਫਾਜ਼ਿਲ ਮਲਿਕ। ਤੇ ਉਹ ਬਾਈ ਨੇ ਕਿਹਾ ਸੀਗਾ ਕਿ ਬਾਈ ਆਪਾਂ ਜਿਹੜੇ ਤੁਸੀਂ ਪ੍ਰੈਕਟੀਕਲ ਕਰਕੇ ਦੱਸਿਓ ਵੀ ਜਿਹੜੇ Kabutar ਆਪਾਂ ਉੱਚੇ ਉੱਡਦੇ ਆ ਉਹਨਾਂ ਨੂੰ ਨੀਵੇਂ ਜਿੱਦਾਂ ਪਰ ਕਟਿੰਗ ਕਰਕੇ ਡੋਨੇ ਆ ਜਾਂ ਕਿੱਦਾਂ, ਹਨਾ, ਕੱਟ ਕੇ ਕਿੱਦਾਂ ਵੀ, ਬਾਈ ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਮੈਂ ਵੀ ਕੱਟਣੇ ਇੱਕ ਦੋ ਬੱਚਿਆਂ ਦੇ ਤਾਂ ਜਾਂਦੇ ਹਨਾ ਬੱਚੇ, ਜਿਹੜੇ ਆਪਾਂ ਬੜਲੇ ਵਾਲੀ ਦਾ ਦੂਜਾ ਰੋਕਿਆ ਇੱਕ, ਮੈਂ ਵੀ ਕੱਟਣੇ ਆ, ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸੂਗਾ ਮੈਂ, ਠੀਕ ਆ। ਤੇ ਇੱਕ ਬਾਈ ਕਹਿੰਦਾ ਸੀ 5 ਬਾਜੀਆਂ ਵਾਲੇ ਦਾ, ਬਾਈ ਹੁਣ ਮੈਂ ਜੋੜੇ ਜੂੜੇ ਲਾਤਾ, ਫੇਰ ਕਰਾਵਾਂਗੇ ਹੁਣ ਜੋੜੇ ਜੂੜੇ ਬੱਚੇ ਨਿਕਲਣਾ ਤਾਂ ਉਦੋਂ ਬਾਅਦ ਫਿਰ ਉਹਦਾ ਉਸ Kabutar ਦਾ ਵੀ ਸ਼ੌਂਕ ਕਰਾ ਦਾਂਗੇ ਤੁਹਾਨੂੰ, ਠੀਕ ਆ। ਤੇ ਇੱਕ ਬਾਈ ਕਹਿੰਦਾ ਸੀ ਸਰਪ੍ਰਾਈਜ਼ ਦਾ ਵੀ ਦੱਸ ਦਿਓ, ਬਾਈ ਉਹ ਨਵਾਂ ਹੀ ਕਰਾਂਗੇ ਯਾਰ, ਉੱਥੇ ਕਈਆਂ ਨੇ ਹੁਣ ਕਮੈਂਟ ਕਰਤੇ, ਉਹ ਬਸ ਅਗੜ ਦੂਰ 'ਚ ਹੀ ਰਹਿ ਗਿਆ, ਹੁਣ ਕੋਈ ਹੋਰ ਨਵਾਂ ਟਾਸਕ ਰੱਖਦੇ ਆ ਤੇ ਉਹ 'ਚ ਆਪਾਂ ਦਿਆਂਗੇ, ਕੋਈ ਚੱਕਰ ਨਹੀਂ, ਜੋੜਾ ਦੇ ਦਾਂਗੇ, ਠੀਕ ਆ। ਤੇ ਇੱਕ ਬਾਈ ਕਹਿੰਦਾ ਸੀ ਬਾਈ ਯਾਰ ਇੱਕ ਜੋੜਾ ਨਾ ਬੱਚੇ ਨਹੀਂ ਕੱਢਦਾ, ਹਨਾ, ਹਰਮਨ ਬਾਜਵਾ, ਵੀ ਬਾਈ ਆਪਣਾ ਇੱਕ ਜੋੜਾ ਆ ਬੱਚੇ ਨਹੀਂ ਕੱਢਦਾ, ਖਾਨੇ 'ਚ ਵੜਿਆ ਰਹਿੰਦਾ। ਬਾਈ ਪਹਿਲਾਂ ਤਾਂ ਉਹਨੂੰ ਜੋੜੇ ਨੂੰ ਤੋੜੋ, ਠੀਕ ਆ, 10-15 ਦਿਨ ਜੋੜਾ ਨਾ ਲਾਓ, ਤੋੜ ਕੇ ਰੱਖੋ, ਉਸ ਤੋਂ ਬਾਅਦ ਜੋੜਾ ਲਾਓ, ਦੇਖੋ ਆਂਡੇ ਖਾਨਾ ਚੇਂਜ ਕਰਕੇ, ਖੁੱਡਾ ਚੇਂਜ ਕਰਕੇ ਲਾਓ, ਜਿਹਦਾ ਆਂਡੇ ਧਰਦੇ ਆ ਠੀਕ ਆ, ਜੇ ਨਹੀਂ ਧਰਦੇ ਫੇਰ ਮੈਂ ਹੱਲ ਦੱਸੂਗਾ, ਫਿਰ ਦੁਬਾਰਾ ਕਮੈਂਟ ਕਰ ਲਿਓ।
ਤੇ ਇੱਕ ਬਾਈ ਦਾ ਆਇਆ ਸੀ ਕਿ ਬਾਈ Kabootar ਜਿੰਦ ਜਾਨ ਆ, ਬਾਈ ਦੇ ਤਿੰਨ ਚਾਰ ਕਮੈਂਟ ਆਏ ਆ ਨਾ। ਬਾਈ ਕਹਿੰਦਾ ਸੀਗਾ ਕਿ ਬਾਈ ਜਿਹੜੀ ਬੈਟਨੀਸੋਲ ਆ ਗੋਲੀ, ਉਹਦਾ ਫਾਇਦਾ ਕੀ? ਬਾਈ ਜਿਹੜੀ ਬੈਟਨੀਸੋਲ ਗੋਲੀ ਆ ਨਾ, ਉਹ ਹੁੰਦੀ ਇੱਕ ਸਟੀਰੋਇਡ ਇੱਕ ਹਿਸਾਬ ਦੀ। ਉਹ ਸਟੀਰੋਇਡ ਆ, ਜਿੱਦਾਂ ਦਰਦ ਖਤਮ ਕਰ ਦਿੰਦੀ, ਇੱਕ ਡਰੱਗ ਹੀ ਲਾ ਸਕਦੇ ਆਪਾਂ, ਠੀਕ ਆ। ਤੇ ਉਹ ਬਾਈ ਬਿਨਾਂ ਗੱਲ ਤੋਂ ਨਹੀਂ ਕਬੂਤਰਾਂ ਨੂੰ ਦੇਣੀ। ਆਂਡੇ ਕਬੂਤਰੀਆਂ ਜਾਂ Kabutar ਆਂਡਿਆਂ ਤੋਂ ਬੰਦ ਹੋ ਜਾਂਦੇ ਬਾਈ, Kabutar ਫੋਕੇ ਲਵਾਉਣ ਲੱਗ ਪੈਂਦੇ ਆ ਤੇ ਕਬੂਤਰੀਆਂ ਬਾਈ ਦੂਜੀ ਲਾਉਂਦੀਆਂ ਨਹੀਂ ਉਹਨਾਂ। ਸਟੀਰੋਇਡ ਆ ਬਾਈ, ਅੰਦਰੋਂ ਖਤਮ ਕਰ ਦਿੰਦਾ ਸਾਰਾ ਕੁਝ। ਉਹ ਬਹੁਤ ਲੋੜ ਪੈਣ ਤੇ ਬਾਈ ਨਾਜ਼ੁਕ ਤਰੀਕੇ ਨਾਲ ਦੇਣੀ ਆ, ਉੱਦਾਂ ਨਹੀਂ ਦੇਣੀ ਆਪਾਂ। ਜੇ Kabutar ਦਾ ਪੱਲਾ ਖੜ ਗਿਆ ਫੇਰ ਦੇਣੀ ਬਾਈ, ਚੌਥਾ ਹਿੱਸਾ, ਅੱਧਾ ਕੁ ਹਿੱਸਾ ਦੇ ਲਓ ਜਾਂ ਚੌਥਾ ਹਿੱਸਾ, ਜੇ ਜ਼ਿਆਦਾ ਹੀ Kabutar ਦਰਦ ਮਨਾਉਂਦਾ ਹਨਾ, ਤੇ ਜਾਂ ਫਿਰ ਲੱਤਾਂ ਲੁੱਤਾਂ ਤੋਂ ਖੜ ਗਿਆ ਉਦੋਂ ਦੇਈਦਾ ਆਪਾਂ, ਉੱਦਾਂ ਨਹੀਂ ਬਾਈ ਬੈਟਨੀਸੋਲ ਦੀ ਗੋਲੀ ਦੇਈਦੀ। ਤੇ ਬਾਈ ਜਿੰਦ ਜਾਨ, ਬਾਈ ਹੁਣ ਤੁਹਾਡਾ ਨਾਮ ਮੈਨੂੰ ਇਹੀ ਪਤਾ ਜਿੰਦ ਜਾਨ ਹਨਾ। ਬਾਈ ਦਾ ਇੱਕ ਹੋਰ ਚੌਥਾ ਕਿ ਪੰਜਵਾਂ ਕਮੈਂਟ ਆ, ਬਾਈ ਸਾਡਾ ਵੀ ਨਾਂ ਲੈ ਦਿਓ। ਬਾਈ ਹੁਣ ਤਾਂ 4-5 ਮਿੰਟਾਂ ਦੇ ਵਿੱਚ ਬੋਲਤਾ, ਪਰ ਬਾਕੀ ਮੈਨੂੰ ਤੁਹਾਡਾ ਨਾਂ ਨਹੀਂ ਪਤਾ, ਠੀਕ ਆ। ਬਾਈ ਦਾ ਅਦਿੱਤੇ ਮੋਰੇ ਕਹਿ ਦਿੰਦਾ ਮੈਂ। ਬਾਈ ਕਹਿੰਦਾ ਸੀਗਾ ਕਿ ਬਾਈ ਜੀ ਇੱਕ, ਹਾਂ ਬਾਈ ਕਹਿੰਦਾ ਵੀ ਜੇ ਆਪਾਂ ਇਹ Kabutar ਸਮਝ ਲਓ ਛੱਡਿਆ, ਬਾਜੀ ਤੇ ਛੱਡਿਆ ਆ, ਤੇ ਉਹ Kabutar ਬਾਜੀ ਤੋਂ ਹਾਰ, ਮਤਲਬ ਹਾਰ ਜਾਂਦਾ, ਤੇ ਆਪਾਂ ਕਿੱਦਾਂ ਹਿਸਾਬ ਲਾਈਏ ਵੀ ਕੀ ਕਮੀਆਂ? ਬਾਈ ਦੇਖੋ, ਜੇ ਤਾਂ Kabutar ਥੱਲਿਓਂ ਸੁੱਕ ਕੇ ਨੀਲਾ ਹੋ ਕੇ ਬਹਿੰਦਾ, ਫੇਰ ਤਾਂ ਬਾਈ ਜਮਾਂ ਹੀ ਤੁਹਾਡੀ ਸਾਰੀ ਸਾਂਭ ਹੀ ਗਲਤ ਆ, ਜੇ ਨੀਲਾ ਹੋ ਕੇ ਬਹਿੰਦਾ। ਜੇ Kabutar ਲਾਲ ਆ, ਤਾੜੇ ਮਾਰਦਾ ਬਹਿ ਗਿਆ, ਠੀਕ ਆ, ਫੇਰ ਸਮਝ ਲਓ Kabutar ਤੁਹਾਡਾ ਭੁੱਖ ਨੂੰ ਗਿਆ। ਤੇ ਜੇ Kabutar ਬਾਈ ਤੁਹਾਡਾ ਮੂੰਹ ਪੱਟਦਾ, ਮੂੰਹ ਪੱਟ ਕੇ ਉੱਡਦਾ, ਸਮਝ ਲਓ ਰਿਹਾਇਸ਼ੀ ਆ ਤੇ ਪਾਣੀ ਨੂੰ ਗਿਆ ਬਾਈ ਉਹ, ਠੀਕ ਆ। ਇਹ ਤਿੰਨ ਕੁ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਤੇ ਬਾਕੀ ਦੀ ਮੈਂ ਉਹ ਜਿੱਦਾਂ ਹੁਣ ਸੀਜ਼ਨ ਚਾਲੂ ਹੋ ਗਿਆ, ਉਦੋਂ ਫਿਰ ਆਹੀ ਮੁੱਦਿਆਂ ਤੇ ਆਪਾਂ ਗੱਲਾਂ ਕਰਨੀਆਂ ਬਾਈ, ਠੀਕ ਆ। ਤੇ ਇੱਕ ਬਾਈ ਕਹਿੰਦਾ ਲਸਣ ਦਾ, ਗਾਰਲਿਕ ਦਾ ਪਾਣੀ ਦੇ ਸਕਦੇ, ਲਸਣ ਦਾ ਵੀ, ਉਹ ਵੀ ਬਾਏ ਬਾਦੀ ਚੱਕਦਾ ਬਾਈ, ਉਹ ਵੀ ਚੱਕਦਾ। ਇਹਦੇ ਨਾਲੋਂ ਬਾਈ ਤੁਸੀਂ ਜ਼ਿਆਦਾ ਤੁਹਾਨੂੰ ਦੱਸਿਆ, ਸ਼ਹਿਦ ਦੀਆਂ ਦੋ ਤਿੰਨ ਬੂੰਦਾਂ ਦੇ ਦਿਆ ਕਰੋ ਜਾਂ ਕਾਲੀ ਮਿਰਚ ਦੇ ਕੇ ਧੁੱਪੇ ਪਾ ਦਿਆ ਕਰੋ, ਉਹ ਵੀ ਬਾਏ ਬਾਦੀ ਚੱਕ ਦਿੰਦਾ ਬਾਈ, ਐਡਾ ਕੋਈ ਖਾਸ ਨਹੀਂ ਹੁੰਦਾ ਹਨਾ। ਤੇ ਇੱਕ ਬਾਈ ਦਾ ਹੋਰ ਆਇਆ, ਰਵੀਨ ਕੁਮਾਰ ਆ ਬਾਈ ਦਾ ਨਾਂ। ਤੇ ਬਾਈ ਕਹਿੰਦਾ ਸੀ ਵੀ ਛੋਟਾ ਕੁ ਬੱਚਾ ਆ, ਮਤਲਬ 5-6 ਦਿਨ ਦਾ ਬੱਚਾ ਆ, ਉਹਨੂੰ ਲਕਵਾ ਹੋ ਗਿਆ। ਬਾਈ ਸਾਈਡ ਤੇ ਕਰਕੇ ਉਹਨੂੰ ਨਿੱਘੇ ਥਾਂ ਰੱਖੋ, ਠੀਕ ਆ। ਮਾਂ ਪਿਓ ਤੋਂ ਥੱਲੇ ਵੀ ਰੱਖਣਾ ਤਾਂ ਕੋਈ ਚੱਕਰ ਨਹੀਂ ਬਾਈ, ਉਹਨੂੰ ਟੀਕਾ ਤੇ ਲੱਗਣਾ ਨਹੀਂ, ਠੀਕ ਆ। ਉਹਨੂੰ ਟੈਰਾਮਾਈਸਿਨ ਦੀ ਗੋਲੀ ਜਾਂ ਟੈਰਾਮਾਈਸਿਨ ਦਾ ਟੈਟਰਾਸਾਈਕਲਿਨ ਦਾ ਪਾਊਡਰ ਇੱਕ ਇੱਕ ਚੁਟਕੀ ਦੇਈ ਚਲੋ। ਜੇ ਗੋਲੀ ਦੇਣੀ ਆ ਤਾਂ ਬਾਈ ਉਹਦਾ 11, 12ਵਾਂ 13ਵਾਂ ਹਿੱਸਾ ਦਿਓ ਟੈਰਾਮਾਈਸਿਨ ਦੀ ਗੋਲੀ ਦਾ, ਠੀਕ ਆ। ਤੇ ਜੇ ਤੁਸੀਂ ਟੈਰਾਮਾਈਸਿਨ ਦਾ ਟੀਕਾ ਲਾਉਣਾ ਆ, ਸੌਰੀ ਟੀਕਾ ਕਹਿੰਦਾ, ਟੈਟਰਾਸਾਈਕਲਿਨ ਦਾ ਪਾਊਡਰ ਲਾਉਣਾ, ਤੇ ਉਹਦੀ ਬਾਈ ਤੁਸੀਂ ਅੱਧੀ ਕੁ ਚੁਟਕੀ ਦਾ ਛੋਟੀ ਜਿਹੀ ਭਰ ਕੇ ਉਹਦੇ ਮੂੰਹ 'ਚ ਇੱਦਾਂ ਹੀ ਪਾ ਦਿਓ। ਐਂਟੀਬਾਇਓਟਿਕ ਦੇਈ ਜਾਓ, ਹਜੇ ਉਹਦਾ ਕੋਈ ਹੱਲ ਨਹੀਂ ਬਾਈ, ਟੀਕਾ ਉਹਨੂੰ ਲਾ ਨਹੀਂ ਸਕਦੇ ਆਪਾਂ। ਤੇ ਆਹੀ ਬਾਈਆਂ ਦੇ ਕਮੈਂਟ ਸੀ, ਤੇ ਬਹੁਤ ਬਹੁਤ ਧੰਨਵਾਦ ਬਾਈ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ। ਤੇ ਬਾਕੀ ਬਾਈ ਮਿਲਦੇ ਆ ਫਿਰ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਹ ਤਰੀਕਾ ਜ਼ਰੂਰ ਦੱਸਿਓ। ਇੱਦਾਂ ਹੀ ਕਮੈਂਟ ਪੜ੍ਹਿਆ ਕਰਾਂਗੇ ਲਾਈਵ ਬਾਈ, ਤੇ ਸਿੱਧਾ ਹੀ ਆਪਾਂ ਕੈਮਰੇ ਮੂਹਰੇ ਖਲੋ ਕੇ ਵੀਡੀਓ ਬਣਾਵਾਂਗੇ, ਇਹ ਨਹੀਂ ਕਿ ਕੈਮਰਾ ਬੈਕ ਕਰਕੇ ਵੀਡੀਓ ਬਣਾਈ ਜਾਣੀ ਉੱਦਾਂ ਹੀ, ਠੀਕ ਆ। ਇਹ ਜ਼ਰੂਰ ਦੱਸਿਓ ਵੀ ਗਾਂਹ ਤੋਂ ਆਪਾਂ ਇੱਦਾਂ ਹੀ ਵੀਡੀਓ ਬਣਾਈਏ ਜਾਂ ਜਿੱਦਾਂ ਪਹਿਲੇ। ਤੇ ਠੀਕ ਆ ਬਾਬਿਓ, ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਤੇ ਵੀਡੀਓ ਵਧੀਆ ਲੱਗੀ ਤੇ ਤੁਸੀਂ ਕਰ ਹੀ ਦੇਣਾ ਲਾਈਕ, ਸ਼ੇਅਰ।